ਬੱਕਰੀਆਂ ਰੱਖਦਾ ਜੀ।
ਠੀਕ ਹੈ।
ਬਸ ਇਹਦੇ ਨਾਲ ਮਾੜਾ ਮੋਟਾ ਜਦੋਂ ਉੱਧਰੋਂ ਮਿੱਟੀ ਵਾਲੇ ਕੰਮ 'ਚੋਂ ਥੋੜ੍ਹਾ ਜਿਹਾ ਮੰਨ ਲਓ ਵੀ ਰੈਲਾ ਹੋਇਆ, ਮੈਂ ਇੱਧਰ ਆਉਣ ਜਾਣ ਹੋ ਗਿਆ ਮਾੜਾ ਮੋਟਾ ਕੋਈ ਕੰਮ ਛੱਡਣ ਕਰਕੇ, ਆ ਇਹਨੇ ਮੈਨੂੰ ਬੱਕਰੀਆਂ ਬਾਰੇ ਦੱਸਿਆ।
ਹਾਂ ਹਾਂ,
ਮੈਂ ਇੱਕ ਦੋ ਬੱਕਰੀਆਂ ਲਈਆਂ, ਜਦੋਂ ਘਾਟੂ ਮਾਲ ਤੇ ਫਿਰ ਅਗਲੇ ਦਾ ਭਾਅ, ਜੇ ਆਪਾਂ ਬਰੀਡ ਤੇ ਕੰਮ ਕਰਾਂਗੇ ਫਿਰ ਆਪਣਾ ਖੁਦ ਦਾ ਭਾਅ ਗਾ ਵੀ ਆਪਾਂ ਆਪਦੀ ਚੀਜ਼ ਦਾ ਜਿੰਨੇ ਪੈਸੇ ਮਰਜ਼ੀ ਮੰਗ ਲਈਏ, ਠੀਕ ਹੈ।
ਠੀਕ ਹੈ। ਵੀ ਗਧੇ ਘੋੜੇ ਵਾਲਾ ਕੰਮ ਹੈ, ਵੀ ਖਾਣਾ ਗਧੇ ਨੇ ਵੀ ਹੈ, ਘੋੜੇ ਨੇ ਵੀ।
ਹਾਂ, ਉਹ ਹੋ ਜਾਂਦਾ। ਘੋੜੇ ਨੇ ਲਈ ਸੀ, ਪੂਰੀ ਵਧੀਆ ਟੌਪ ਕੁਆਲਿਟੀ ਸੀ, ਉਦੋਂ ਇੰਨੀ ਧਿਆਨ ਹੀ ਨਹੀਂ ਸੀਗਾ।
ਉਹ ਹਾਂ ਸਹੀ ਹੈ।
ਮੰਨ ਲਓ ਵੀ ਉਹ ਬੱਕਰੀ ਆਪਣੇ ਕੋਲੇ ਦੋ ਦੰਦ ਤੇ ਜਾ ਕੇ ਮੈਂ ਕ੍ਰਾਸ ਕਰਾਈ, ਫਿਰ ਸੂਪੀ ਦੋ ਬੱਚੇ ਤੇ ਪੂਰੇ ਟੌਪ ਦੇ ਆਪਾਂ ਸਾਢੇ ਤੇਰਾਂ ਹਜ਼ਾਰ ਰੁਪਏ ਦੀ ਵੇਚੀ। ਉਹ ਹੋਊਗਾ ਕਿ ਨਹੀਂ ਹੋਊਗਾ, ਫਿਰ ਉੱਥੇ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ।
ਠੀਕ ਹੈ।
ਜੇ ਬੰਦੇ ਜਨੂਨ ਆ ਵੀ ਹਾਂ ਆਪਾਂ ਕਰਨਾ ਹੀ ਕਰਨਾ, ਫਿਰ ਬੰਦਾ ਕਦੇ ਵੀ ਮਤਲਬ ਇਹ ਨਹੀਂ ਹੁੰਦਾ ਵੀ ਸਫਲ ਨਾ ਹੋਵੇ।
ਹੂੰ, ਸਹੀ ਹੈ।
ਹਾਂ, ਆਪਣੇ ਕੋਲੇ ਬਰੀਡਰ ਆ।
ਠੀਕ ਹੈ।
ਹਾਂ, ਪੱਚੀ ਗ੍ਰਾਮ ਟਰੈਕਟਰ ਵੇਚ ਕੇ ਲਿਆ ਸੀਗਾ ਆਪਾਂ ਉਹ। ਹਾਂ, ਪੂਰਾ ਪੱਚੀ ਗ੍ਰਾਮ ਟਰੈਕਟਰ ਬੱਕਰੇ ਤੇ ਹੀ ਲਾਤਾ ਸੀਗਾ ਆਪਾਂ।
ਅੱਛਾ, ਪੂਰਾ ਦਾ ਪੂਰਾ ਬੱਕਰਾ।
ਹਾਂ, ਬੰਦਾ ਜ਼ਮੀਨ ਵੇਚਣ ਲੱਗ ਜੂ ਜਾਂ ਜ਼ਮੀਨ ਨੂੰ ਮਾੜਾ ਆਖੂ, ਠੇਕੇ ਤੇ ਲਾ ਦਿਓ ਉਹਨੂੰ, ਐਂ ਕਰਤੇ ਉਹਨੂੰ ਐਂ ਕਰ ਦਿਓ।
ਹਾਂ ਹਾਂ, ਠੀਕ ਹੈ,
ਇਹ ਆਪਣੇ ਖੂਨ 'ਚ ਹੀ ਹੈ ਇਹ ਚੀਜ਼ਾਂ ਵੀ ਜਿਹੜੀ ਚੀਜ਼ ਨੇ ਆਪਾਂ ਨੂੰ ਕਾਮਯਾਬ ਕੀਤਾ ਮਗਰੋਂ ਆਪਾਂ ਉਸ ਨੂੰ ਨਿੰਦਾਂਗੇ।
ਸਹੀ ਹੈ।
ਵਾਲਿਆਂ 'ਚ ਪਾਇਆ ਸੀ, ਵੱਡੇ ਬੱਕਰਿਆਂ 'ਚ ਹੀ ਆ ਗਿਆ ਦੋ ਦੰਦ ਕਰਦਿਆਂ ਤੇ, ਤੇ ਉਹਦੇ 'ਚ ਵੀ ਸੱਤਵੇਂ ਨੰਬਰ ਤੇ ਆ ਗਿਆ ਬਾਈ ਆਪਣਾ ਬੱਚਾ।
ਠੀਕ ਹੈ, ਸੱਤਵੇਂ ਨੰਬਰ ਤੇ ਆ ਗਿਆ।
ਹਾਂ, ਕਾਂਗੜ ਪਿੰਡ ਤੋਂ
ਠੀਕ ਹੈ। ਤੇ ਜੇ ਆਪਾਂ ਇਹਦੀ, ਠੀਕ ਹੈ, ਰੇਟ ਲੱਗੂਗਾ, ਸਹੀ ਹੈ।
ਚੀਜ਼ ਆ ਬਾਈ, ਤਾਂ ਰੇਟ ਲੱਗੂਗਾ ਹੀ ਲੱਗੂਗਾ। ਹੈਂ, ਹਾਂ, ਚੰਗੀ ਚੀਜ਼ ਤਾਂ ਬਈ ਅਗਲੇ ਨੂੰ ਅੱਖ 'ਚ ਵੱਜੂਗੀ ਵੱਜੂਗੀ ਵੀ ਹਾਂ ਹੈਗੀ ਆ।
ਪਰ ਨਵੇਂ ਬੰਦੇ ਨੂੰ ਇਹ ਚੀਜ਼ ਤੋਂ ਬਚਣਾ ਚਾਹੀਦਾ।
ਹਾਂ, ਨਵਾਂ ਬੰਦਾ ਕਿਹੜਾ, ਮੈਂ ਉਹ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਜੁੜੇ ਉਹਨਾਂ ਨੂੰ ਤਾਂ ਪਤਾ, ਬੜੀ ਤਕੜੀ ਬੱਕਰੀ ਸੀ ਬਈ, ਲੱਖ ਰੁਪਏ ਦੀ ਬੱਕਰੀ ਜਿਹੜੀ ਮਰੀ ਆ ਉਹ।
ਅੱਛਾ ਅੱਛਾ ਜੀ, ਇਹ ਉਹਦੀ ਪੱਠ ਹੈ
ਹਾਂ ਹਾਂ ਹਾਂ, ਉਹਦੀ ਪੱਠ ਹੈ, ਇਹਦਾ ਬੱਚਾ ਵੇਚਿਆ ਹੋਇਆ, ਇਹਦੇ ਨਾਲ ਦਾ ਬੱਕਰਾ ਸੀਗਾ ਜੈਡ ਬਲੈਕ ਜਮਾ।
ਇਹ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਤੇ ਆਪਣੇ Tiwana Farm ਚੈਨਲ ਤੇ ਸਵਾਗਤ ਆ। ਅੱਜ ਪਿੰਡ ਆਏ ਆ ਬੰਗੀ ਰੁਲਦੂ ਦੇ ਵਿੱਚ, ਤਲਵੰਡੀ ਸਾਬੋ ਦੇ ਕੋਲੇ, ਤੇ ਬਾਈ ਦਵਿੰਦਰਾ ਗੋਟ ਫਾਰਮ ਤੇ ਪਹੁੰਚੇ ਆਪਾਂ। ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਆਪਾਂ ਕਾਫੀ ਟਾਈਮ ਤੋਂ ਪਹਿਲਾਂ ਇੰਟਰਵਿਊ ਕਰਦੇ ਹੁੰਦੇ ਸੀ, ਵਿੱਚ ਦੀ ਆਪਾਂ ਚਾਰ ਪੰਜ ਮਹੀਨੇ ਹੋ ਗਏ ਵੀ ਰੋਕਤੀਆਂ ਸੀਗੀਆਂ ਇੰਟਰਵਿਊਆਂ। ਹੁਣ ਆਪਾਂ ਫੇਰ ਜਿਹੜੇ ਕਾਮਯਾਬ ਫਾਰਮਰ ਹੈ, ਚਾਹੇ ਉਹ ਬੱਕਰੀ ਫਾਰਮ 'ਚ ਹੈ, ਚਾਹੇ ਉਹ ਪੋਲਟਰੀ ਫਾਰਮ 'ਚ ਹੈ, ਜਾਂ ਕਿਸੇ ਵੀ ਫਾਰਮਿੰਗ ਕਿੱਤੇ ਜਾਂ ਕੋਈ ਹੋਰ ਕਿੱਤਾ ਕਰਦੇ, ਜਿਹੜੇ ਕਾਮਯਾਬ ਹੈ, ਆਪਦੇ ਹੱਥੀਂ ਕਿਰਤ ਕਰਦੇ ਆ ਜਾਂ ਗਰੀਬੀ ਰੇਖਾ ਤੋਂ ਉੱਠ ਕੇ ਕੁਛ ਨਾ ਕੁਛ ਉਹਨਾਂ ਨੇ ਹਾਸਲ ਕੀਤਾ, ਇਹੋ ਜਿਹੇ ਕਿਸਾਨ ਵੀਰ ਜਾਂ ਭਰਾ ਤੁਹਾਡੇ ਨਾਲ ਆਪਾਂ ਮਿਲਾਇਆ ਕਰਾਂਗੇ, ਉਹਨਾਂ ਦੀ ਗੱਲਾਂ ਵੀ ਸੁਣਾਇਆ ਕਰਾਂਗੇ, ਤਾਂ ਕਿ ਹੋਰ ਜਿਹੜੇ ਮੇਰੇ ਵੀਰ ਜਿਹੜੀਆਂ ਵੀਡੀਓ ਦੇਖਦੇ ਆ ਉਹਨਾਂ ਨੂੰ ਇੱਦਾਂ ਕੋਈ ਨਾ ਕੋਈ ਐਨਰਜੀ ਜਾਂ ਉਹਨਾਂ ਨੂੰ ਉਤਸ਼ਾਹਿਤ ਹੋਵੇ ਹੋਣ ਉਹ ਵੀ ਵੀਰ ਤੋਂ ਦੇਖ ਕੇ ਜਾਂ ਇਹਦੀਆਂ ਗੱਲਾਂ ਸੁਣ ਕੇ ਵੀ ਇਹਨੇ ਕੰਮ ਕਿੱਥੋਂ ਸਟਾਰਟ ਕਰਿਆ, ਕਿਹੜੀ ਰੇਖਾ ਤੋਂ ਇਹ ਉੱਠਿਆ, ਕਿੰਨੇ ਜਾਨਵਰਾਂ ਤੋਂ ਸਟਾਰਟ ਕਰਿਆ, ਤਾਂ ਕਿ ਉਹ ਵੀ ਕੰਮ ਆਪਣਾ ਸਟਾਰਟ ਕਰ ਸਕਣ। ਜੇ ਕੋਈ ਜਾਨਵਰ ਵਗੈਰਾ ਲੈਣਾ ਹੁੰਦਾ ਜਾਂ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਇਹਨਾਂ ਵੀਰਾਂ ਦੇ ਆਪਣਾ ਨੰਬਰ ਚੱਲਦੇ ਹੁੰਦੇ ਆ ਸਕਰੀਨ ਤੇ, ਤਾਂ ਉੱਥੋਂ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤਾਂ ਸਾਰੀ ਗੱਲਬਾਤ ਕਰਾਉਣਾ ਤੁਹਾਡੇ ਵੀਰ ਨਾਲ। ਸਵਾਗਤ ਹੈ ਵੀਰੇ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਡਾ ਹੀ ਬਹੁਤ ਬਹੁਤ ਸਵਾਗਤ ਹੈ ਬਾਈ ਕੁਲਦੀਪ ਸਿੰਘ ਟਿਵਾਣਾ ਜੀ, ਜਿਹੜੇ ਆਪਣੇ ਫਾਰਮ ਤੇ ਪਹੁੰਚੇ, ਤੇ ਸਾਰੇ ਤੁਹਾਡੇ ਜਿਹੜੇ ਦੇਖਣ ਵਾਲੇ ਸਰੋਤੇ ਆ ਸਾਰੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਤੁਹਾਡੇ ਚੈਨਲ ਨਾਲ ਜੁੜੇ ਹੋਏ ਆ।
ਹਾਂਜੀ ਜੀ, ਠੀਕ ਹੈ ਜੀ, ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਪੂਰਾ ਆਪਣਾ ਪਰਿਚੈ ਦੇ ਦਿਓ ਵੀਰਾਂ ਨੂੰ, ਆਪਣਾ ਪਿੰਡ, ਨਾਮ, ਸਾਰਾ ਕੁਝ ਦੱਸ ਦਿਓ।
ਬਾਈ ਇਹ ਨਾਮ ਆਪਣਾ ਕੁਲਵਿੰਦਰ ਸਿੰਘ ਆ ਤੇ ਪਿੰਡ ਆਪਣਾ ਬੰਗੀ ਕਲਾਂ ਗਾ ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ, ਨੇੜੇ ਤਲਵੰਡੀ ਸਾਬੋ, ਰਾਮਾ ਮੰਡੀ ਤੋਂ ਪੰਜ ਕਿਲੋਮੀਟਰ ਪਿੰਡ ਆਪਣਾ।
ਠੀਕ ਹੈ, ਪੰਜ ਕਿਲੋਮੀਟਰ ਤੇ ਬੈਠੇ ਆਪਾਂ।
ਹਾਂਜੀ, ਰਾਮਾ ਮੰਡੀ ਤੋਂ।
ਠੀਕ ਹੈ। ਤੇ ਜੇ ਹੁਣ ਆਪਾਂ ਬੱਕਰੀਆਂ ਦੇ ਸ਼ੌਂਕ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਵੀਰੇ ਇਹ ਦੱਸੋ ਵੀ ਬੱਕਰੀਆਂ ਦੇ ਕੰਮ ਤੋਂ ਪਹਿਲਾਂ ਆਪਾਂ ਕੀ ਕਰਦੇ ਸੀ?
ਬੱਕਰੀਆਂ ਦੇ ਕੰਮ ਤੋਂ ਪਹਿਲਾਂ ਤਾਂ ਵੀਰੇ ਆਪਣਾ ਮਿੱਟੀ ਦਾ ਕੰਮ ਸੀ, ਮੈਂ ਭਰਤ ਦਾ ਕੰਮ ਕਰਦਾ ਹੁੰਦਾ ਸੀ, ਯਾਨੀ ਕਿ ਕਿਰਾਏ ਦਾ ਕੰਮ ਕਰਦਾ ਰਿਹਾ ਮੈਂ ਅਠਾਰਾਂ ਉੱਨੀ ਸਾਲ।
ਠੀਕ ਠੀਕ ਹੈ,
ਉਦੋਂ ਬਾਅਦ ਮੇਰੇ ਥੋੜ੍ਹੇ ਜਿਹੇ ਢੂਈ ਤੇ ਸੱਟ ਲੱਗ ਗਈ ਤੇ ਇਹ ਆਪਣਾ ਭਰਾ ਗਾ ਆਪਣੇ ਘਰਾਂ ਚੋਂ ਇਹ ਮੁੰਡਾ, ਇਹ ਕਾਫੀ ਟਾਈਮ ਦਾ ਬੱਕਰੀਆਂ ਰੱਖਦਾ ਜੀ।
ਹੂੰ, ਠੀਕ ਹੈ।
ਬਸ ਇਹਦੇ ਨਾਲ ਮਾੜਾ ਮੋਟਾ ਜਦੋਂ ਉੱਧਰੋਂ ਮਿੱਟੀ ਵਾਲੇ ਕੰਮ ਚੋਂ ਥੋੜ੍ਹਾ ਜਿਹਾ ਮੰਨ ਲਓ ਵੀ ਰੈਲਾ ਹੋਇਆ, ਮੈਂ ਇੱਧਰ ਆਉਣ ਜਾਣ ਹੋ ਗਿਆ ਮਾੜਾ ਮੋਟਾ ਕੋਈ ਕੰਮ ਛੱਡਣ ਕਰਕੇ, ਆ ਇਹਨੇ ਮੈਨੂੰ ਬੱਕਰੀਆਂ ਬਾਰੇ ਦੱਸਿਆ, ਮੈਂ ਇੱਕ ਦੋ ਬੱਕਰੀਆਂ ਲੈ ਲਈਆਂ ਬਸ।
ਹਾਂ ਹਾਂ, ਠੀਕ
ਉਦੋਂ ਬਾਅਦ ਤੁੰਗ ਵਾਲੀ ਮੰਡੀ ਤੇ ਜਾਣ ਲੱਗੇ ਸੀ, ਐ ਹੌਲੀ ਹੌਲੀ ਬਸ ਵਧਾਉਂਦੇ ਵਧਾਉਂਦੇ ਦੋ ਤੋਂ ਚਾਰ ਪੰਜ ਕਰਕੇ ਛੇ ਸੱਤ ਕਰਕੇ ਬੱਕਰੀਆਂ ਸੀ।
ਠੀਕ ਹੈ। ਠੀਕ ਹੈ।
ਫਿਰ ਮੰਨ ਲਓ ਵੀ ਉਦੋਂ ਆਪਣੇ ਕੋਲੇ ਨਾਰਮਲ ਬੱਕਰੀਆਂ ਸੀ, ਬਾਹਲੀਆਂ ਮਹਿੰਗੀਆਂ ਨਹੀਂ ਰੱਖਦੇ ਸੀ ਆਪਾਂ, ਹਾਂ ਸਟਾਰਟਿੰਗ 'ਚ।
ਸਟਾਰਟਿੰਗ 'ਚ, ਹਾਂ,
ਤੇ ਬਸ ਉਦੋਂ ਫਿਰ ਉਦੋਂ ਬਾਅਦ ਆਪਣਾ ਦੋ ਤਿੰਨ ਸਾਲ ਉਵੇਂ ਹੀ ਚੱਲੀ ਗਿਆ ਕੰਮ। ਉਦੋਂ ਬਾਅਦ ਫਿਰ ਵਧੀਆ ਆਪਾਂ ਬਰੀਡ ਤੇ ਕੰਮ ਕਰ ਲਿਆ, ਟ੍ਰੇਨਿੰਗ ਟਰੂਨਿੰਗ ਲਾ ਲਈ ਦੋ ਤਿੰਨ ਥਾਈਂ ਆਪਾਂ।
ਠੀਕ ਠੀਕ ਹੈ।
ਹਾਂ
ਫਿਰ ਬਰੀਡ ਤੇ ਬਰੀਡ ਦਾ ਸ਼ੌਂਕ ਪਿਆ। ਨਹੀਂ, ਮੇਰੀ ਇੱਕ ਗੱਲ, ਮੈਂ ਤਾਂ ਤੁਸੀਂ ਵੀ ਪਹਿਲਾਂ ਨਾਰਮਲ ਸੀ, ਬਰੀਡ ਤੇ ਆਉਣ ਦਾ ਕੀ ਕਾਰਨ ਹੈ, ਬਰੀਡ ਤੇ ਕਿਉਂ ਆਇਆ ਗਿਆ?
ਹਾਂ ਬਰੀਡ ਦਾ ਸ਼ੌਂਕ। ਹੂੰ ਹੂੰ ਬਰੀਡ ਤੇ ਬਈ ਫਿਰ ਇਹਦੇ 'ਚ ਕਮਾਈ ਹੈ ਨਹੀਂ ਜੇ ਨਾਰਮਲ ਬੱਕਰੀਆਂ ਰੱਖਾਂਗੇ ਉਨੀ, ਕਿਉਂਕਿ ਬਰੀਡ ਤੇ ਵੱਧ ਕਮਾਈ ਹੈਗੀ।
ਅੱਛਾ,
ਚੰਗੀ ਬੱਕਰੀ ਹੋਊਗੀ, ਚੰਗਾ ਬੱਚਾ ਹੋਊਗਾ, ਚੰਗਾ ਮਹਿੰਗਾ ਵਿਕ ਜੂਗਾ ਉਹ।
ਠੀਕ ਹੈ।
ਨਾਰਮਲ ਬੱਕਰੀ ਦਾ ਫਿਰ ਉਹੀ ਦੋ ਤਿੰਨ ਹਜ਼ਾਰ ਦਾ ਮੇਮਣਾ ਵਿਕਦਾ।
ਠੀਕ ਹੈ।
ਹਾਂ
ਵੀ ਜਿਹੜੇ ਬੰਦੇ ਚਾਹੁੰਦੇ ਆ ਜਾਂ ਤਾਂ ਉਹ ਬਰੀਡ ਤੇ ਕੰਮ ਕਰਨ ਜਾਂ ਕਾਟੂ ਮਾਲ ਤੇ ਵੀ ਕਰ ਸਕਦੇ ਆ।
ਹਾਂ ਕਾਟੂ ਮਾਲ ਤੇ ਕਰ ਸਕਦੇ ਆ, ਪਰ ਉਹਦੇ ਤੇ ਆਏ ਆ ਵੀਰੇ, ਜਿਹੜਾ ਹੁਣ ਮੰਨ ਲਓ ਵੀ ਆਪਾਂ ਮਿਹਨਤ ਕਰਨੀ ਹੈ ਜਦੋਂ ਕਾਟੂ ਮਾਲ ਤੇ, ਫਿਰ ਅਗਲੇ ਦਾ ਭਾਅ, ਜੇ ਆਪਾਂ ਬਰੀਡ ਤੇ ਕੰਮ ਕਰਾਂਗੇ ਫਿਰ ਆਪਣਾ ਖੁਦ ਦਾ ਭਾਅ ਗਾ, ਵੀ ਆਪਾਂ ਆਪਦੀ ਚੀਜ਼ ਦਾ ਜਿੰਨੇ ਪੈਸੇ ਮਰਜ਼ੀ ਮੰਗ ਲਈਏ, ਠੀਕ ਹੈ।
ਠੀਕ ਹੈ। ਵੀ ਗਧੇ ਘੋੜੇ ਵਾਲਾ ਕੰਮ ਹੈ, ਵੀ ਖਾਣਾ ਗਧੇ ਨੇ ਵੀ ਹੈ ਘੋੜੇ ਨੇ ਵੀ।
ਹਾਂ ਉਹ ਹੋ ਜਾਂਦਾ, ਘੋੜੇ ਨੇ ਵੀ ਖਾਣਾ, ਫਿਰ ਚੰਗੇ ਨੂੰ ਖਵਾ ਲਓ।
ਹਾਂ, ਠੀਕ ਹੈ। ਵੀ ਇਹਦਾ ਤੁਸੀਂ ਆਪ ਰੇਟ ਤੈਅ ਕਰ ਸਕਦੇ ਹੋ ਵੀ ਤੁਸੀਂ ਕਿੰਨਾ ਖਵਾਇਆ ਤੇ ਤੁਹਾਡਾ ਕੀ ਖਰਚਾ ਆ ਗਿਆ, ਤੁਸੀਂ ਆਪਦੇ ਬਰੀਡ ਦਾ ਆਪ ਰੇਟ ਤੈਅ ਕਰ ਸਕਦੇ ਹੋ।
ਹਾਂ ਇਹਦਾ ਆਪਾਂ ਖੁਦ ਰੇਟ ਰੇਟ ਤੈਅ ਕਰ ਸਕਦੇ ਹਾਂ, ਉਹ ਹਿਸਾਬ ਨਾਲ ਆਪਾਂ। ਹਾਂ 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 ਪਰ ਪਹਿਲਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਨਵੇਂ ਬੰਦੇ ਉਹ ਪਹਿਲਾਂ ਨਾਰਮਲ ਤੋਂ ਸਟਾਰਟ ਕਰੋ, ਪਹਿਲਾਂ ਹੀ ਬਰੀਡ ਦੇ ਚੱਕਰ 'ਚ ਨਾ ਪਾਓ, ਕਿਉਂਕਿ ਤੁਹਾਨੂੰ ਜਾਣਕਾਰੀ ਨਹੀਂ ਹੈਗੀ।
ਠੀਕ ਹੈ।
ਤੁਸੀਂ ਮਹਿੰਗਾ ਜਾਨਵਰ ਲੈ ਲਿਆ, ਬਾਈ ਚਾਂਸ ਰੱਬ ਨਾ ਕਰੇ ਸਾਹਾਂ ਵਾਲੀ ਚੀਜ਼ ਹੈ, ਇਹਨੂੰ ਕੁਛ ਹੋ ਗਿਆ ਵੀਹ ਪੰਜਾਹ ਹਜ਼ਾਰ ਦੇ ਜਾਨਵਰ ਨੂੰ, ਫਿਰ ਉਹ ਤੁਹਾਡਾ ਘਾਟਾ, ਚਾਹੇ ਤੁਸੀਂ ਦਸ ਸਾਲ ਜਾਨਵਰ ਰੱਖ ਲਓ, ਤੁਹਾਡਾ ਘਾਟਾ ਕਦੇ ਵੀ ਨਹੀਂ ਪੂਰਾ ਹੁੰਦਾ।
ਹਾਂ, ਕੁਛ ਵੀ ਹੋ ਸਕਦਾ। ਹਾਂ, ਬਿਲਕੁਲ ਪੂਰਾ ਨਹੀਂ ਹੁੰਦਾ, ਰਲਦਾ ਨਹੀਂ।
ਹਾਂ ਹਾਂ
ਠੀਕ ਹੈ। ਤੇ ਜੇ ਆਪਣੀ ਗੱਲ ਕਰੀਏ, ਆਪਾਂ ਸਟਾਰਟਿੰਗ ਜਾਨਵਰਾਂ ਤੋਂ ਕਰੀ ਸੀਗੀ,
ਸਟਾਰਟਿੰਗ ਸਟਾਰਟਿੰਗ ਤਾਂ ਪਹਿਲਾਂ ਆਪਾਂ ਇੱਕ ਬੱਕਰੀ ਲਿਆਈ ਸੀਗੇ, ਪਹਿਲਾਂ ਬਰਬਰੀ ਬੱਕਰੀ ਲਈ ਸੀ ਸ਼ੁਰੂ 'ਚ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਬਰਬਰੀ ਬੱਕਰੀ ਲਈ ਸੀਗੀ ਲੋਕਡਾਊਨ ਵੇਲੇ, ਇੱਕ ਆਪਣੇ ਰਿਸ਼ਤੇਦਾਰਾਂ ਤੋਂ ਲਈ ਸੀ, ਤੇ ਉਹ ਆਪਾਂ ਦੋ ਹਜ਼ਾਰ ਰੁਪਏ ਦੀ ਪੱਠ ਲਈ ਸੀ, ਪੂਰੀ ਵਧੀਆ ਟੌਪ ਕੁਆਲਿਟੀ ਸੀ।
ਬੱਕਰੀ ਬਰਬਰੀ ਤੋਂ ਕਰਿਆ ਸੀ। ਠੀਕ ਠੀਕ ਹੈ।
ਉਦੋਂ ਇੰਨੀ ਧਿਆਨ ਹੀ ਨਹੀਂ ਸੀਗਾ।
ਉਹ ਹਾਂ, ਸਹੀ ਹੈ।
ਮੰਨ ਲਓ ਵੀ ਉਹ ਬੱਕਰੀ ਆਪਣੇ ਕੋਲੇ ਦੋ ਦੰਦ ਤੇ ਜਾ ਕੇ ਮੈਂ ਕ੍ਰਾਸ ਕਰਾਈ, ਫਿਰ ਸੂਪੀ ਦੋ ਬੱਚੇ ਤੇ ਪੂਰੇ ਟੌਪ ਦੇ ਆਪਾਂ ਸਾਢੇ ਤੇਰਾਂ ਹਜ਼ਾਰ ਰੁਪਏ ਦੀ ਵੇਚੀ ਉਹ।
ਠੀਕ ਹੈ।
ਉਦੋਂ ਬਾਅਦ ਆਪਾਂ ਨੂੰ ਐਂ ਲੱਗਿਆ ਵੀ ਹਾਂ ਵਧੀਆ, ਕਿਉਂਕਿ ਆਪਾਂ ਨੂੰ ਇੱਕ ਤਾਂ ਜਾਨਵਰ ਵਧੀਆ ਟੱਕਰਿਆ, ਵੀ ਮੰਨ ਲਓ ਵੀ ਵਧੀਆ ਗਰੰਟੀ ਵਾਲਾ ਮਿਲ ਗਿਆ, ਇੱਕ ਕੁਆਲਿਟੀ 'ਚ ਮਿਲ ਗਿਆ, ਤੇ ਉਹਦੇ ਤੋਂ ਆਪਣੇ ਵਧੀਆ ਇਨਕਮ ਹੋ ਗਈ ਮੰਨ ਲਓ ਉਹ ਤੋਂ।
ਹਾਂ,
ਫਿਰ ਮੈਂ ਮੰਨ ਲਓ ਵੀ ਅਸੀਂ ਲਿਆਏ, ਮੰਨ ਲਓ ਵੀ ਬੀਟਲ ਬੱਕਰੀ ਲਿਆਂਦੀ ਇੱਕ ਫਾਰਮ ਚੋਂ ਕਿਸੇ ਤੋਂ, ਖਾਲੀ ਬੱਕਰੀ ਸਾਢੇ ਚੌਦਾਂ ਹਜ਼ਾਰ ਰੁਪਏ ਦੀ ਲਈ ਪਹਿਲੋਂ ਪਹਿਲ।
ਠੀਕ ਹੈ। ਠੀਕ ਹੈ। ਪਹਿਲਾਂ।
ਅਸੀਂ ਸਾਲ ਮੰਨ ਲਓ ਵੀ ਉਹਨੂੰ ਰੱਖੀ ਰੱਖੀ ਯਾਰ, ਉਹ ਸਾਡੇ ਤੋਂ ਹੀਟ ਜੀ ਨਹੀਂ ਆਈ, ਵੀ ਇੰਨਾ ਵੀ ਮੰਨ ਲਓ ਹੋਇਆ, ਮੈਂ ਪੂਰੇ ਜਾਣਕਾਰ ਬੰਦਿਆਂ ਦਾ ਵੀ ਮੱਥਾ ਮਾਰ ਲਿਆ, ਕਹਿੰਦੇ ਬੱਕਰੇ ਕੋਲੇ ਛੱਡ ਲਾ, ਉਹ ਕਰ ਲੈ, ਕਿਸੇ ਨੇ ਕੁਛ ਦੱਸਿਆ ਹੀ ਨਹੀਂ ਮੈਨੂੰ।
ਅੱਛਾ
ਮੈਂ ਸਾਲ ਬਾਅਦ ਅੱਕ ਕੇ ਵੇਚਤੀ।
ਅੱਛਾ,
ਫਿਰ ਉਦੋਂ ਬਾਅਦ ਮੈਂ ਟ੍ਰੇਨਿੰਗ ਲਾਈ, ਉਹ ਟ੍ਰੇਨਿੰਗ ਲਾਈ ਮਤਲਬ ਬਹੁਤ ਕੁਝ ਸਿੱਖ ਗਿਆ ਯਾਰ ਮੈਂ ਟ੍ਰੇਨਿੰਗ ਤੇ। ਇੱਕ ਟ੍ਰੇਨਿੰਗ ਨਾਲ ਹੀ ਮੈਂ ਆਪਣੇ ਡਾਕਟਰ ਕੋਲੇ, ਬਲਵਿੰਦਰ ਕੋਲੇ ਤੁੰਗ ਵਾਲੀ, ਇਹਨਾਂ ਨੇ ਪ੍ਰਾਈਵੇਟ ਟ੍ਰੇਨਿੰਗ ਲਾਈ ਸੀਗੀ ਉਦੋਂ ਫੂਲੇ ਵਾਲਾ ਕਮੇਟੀ ਨੇ ਪਹਿਲੀ ਵਾਰੀ, ਉਦੋਂ ਮੈਂ ਇਹਨਾਂ ਕੋਲੇ ਟ੍ਰੇਨਿੰਗ ਲਾਈ, ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਿਆ ਟ੍ਰੇਨਿੰਗ ਦਾ।
ਠੀਕ ਹੈ। ਠੀਕ ਹੈ।
ਆਪਾਂ ਕਹਿੰਦੇ ਵੀ ਟ੍ਰੇਨਿੰਗ ਨੂੰ ਨਿੰਦਣ ਲੱਗੇ ਨੇ, ਮੈਂ ਕਹਿਣਾ ਯਾਰ ਬੰਦਾ ਅੱਧਾ ਡਾਕਟਰ ਬਣ ਜਾਂਦਾ ਟ੍ਰੇਨਿੰਗ ਲਾ ਕੇ।
ਹਾਂ, ਸਹੀ ਹੈ।
ਤੇ ਉਦੋਂ ਬਾਅਦ ਫਿਰ ਮੈਂ ਹਿਸਾਰ ਯੂਨੀਵਰਸਿਟੀ ਦੀ ਵੀ ਟ੍ਰੇਨਿੰਗ ਲੱਗੀ ਹੋਈ ਹੈ ਮੇਰੀ, ਲੁਧਿਆਣਾ ਯੂਨੀਵਰਸਿਟੀ ਦੀ ਵੀ ਲੱਗੀ ਹੋਈ ਹੈ।
ਅੱਛਾ,
ਟ੍ਰੇਨਿੰਗਾਂ ਫਿਰ ਮੈਂ ਚਾਰ ਪੰਜ ਲਾਈਆਂ, ਫਿਰ ਮੈਂ ਇੱਕ ਤੇ ਨਹੀਂ ਖੜਿਆ ਵੀ ਜਿੱਥੋਂ ਵੀ ਆਪਾਂ ਨੂੰ, ਹਾਂ ਕਿਉਂਕਿ ਆਪਣੇ ਜਨੂਨ ਹੋ ਗਿਆ ਵੀ ਯਾਰ ਇਹ ਚੀਜ਼ ਕਾਮਯਾਬ ਹੋਣਾ ਹੀ ਹੋਣਾ, ਵੀ ਆਪਾਂ ਕੁਝ ਵੀ ਹੋ ਜੇ ਭਲਾ ਦੀ, ਵੀ ਕਿਹੜਾ ਝੰਡਾ ਗੱਡ ਕੇ ਹੀ ਮੁੜਨਾ ਇਸ ਕੰਮ 'ਚ।
ਵੀ ਅਲੱਗ-ਅਲੱਗ ਤੋਂ ਪਤਾ ਲੱਗ ਗਿਆ। ਸਹੀ ਹੈ, ਬਿਲਕੁਲ ਬਿਲਕੁਲ। ਵੀ ਜਾਣੀ ਕਿ ਟ੍ਰੇਨਿੰਗ ਆ ਲਾਉਣੀ ਜ਼ਰੂਰੀ ਹੈ, ਚਾਹੀਦੀ ਹੈ ਨਾ।
ਹਾਂ ਤੇ ਬਾਕ ਹਾਂ ਇੱਕ ਵੱਡੀ ਇਹ ਚੀਜ਼ ਆ, ਬੰਦੇ ਜਨੂਨ ਹੋਣਾ ਚਾਹੀਦਾ ਕੁਝ ਕਰਨ ਦਾ।
ਹਾਂ,
ਜੇ ਤੁਹਾਡੇ ਜਨੂਨ ਹੈਗਾ ਫਿਰ ਤੁਸੀਂ ਮੰਨ ਲਓ ਵੀ ਕੰਮ ਕਰ ਸਕਦੇ ਹੋ। ਜੇ ਹੁਣ ਆਪਾਂ ਐਂ ਵੀ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ, ਫਿਰ ਉੱਥੇ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ।
ਠੀਕ ਹੈ। ਠੀਕ ਹੈ।
ਜੇ ਬੰਦੇ ਜਨੂਨ ਆ ਵੀ ਹਾਂ ਆਪਾਂ ਕਰਨਾ ਹੀ ਕਰਨਾ, ਫਿਰ ਬੰਦਾ ਕਦੇ ਵੀ ਮਤਲਬ ਇਹ ਨਹੀਂ ਹੁੰਦਾ ਵੀ ਸਫਲ ਨਾ ਹੋਵੇ।
ਹੂੰ, ਸਹੀ ਹੈ।
ਹਾਂ
ਤੇ ਜੇ ਹੁਣ ਗੱਲ ਕਰੀਏ ਆਪਾਂ, ਹੁਣ ਟੋਟਲ ਜਾਨਵਰ ਕਿੰਨੇ ਕੁ ਆਪਣੇ ਕੋਲੇ?
ਟੋਟਲ ਵੀਰੇ ਆਪਣੇ ਕੋਲੇ ਤਕਰੀਬਨ ਜੇ ਵੱਡੇ ਜਾਨਵਰ ਲਾਈਏ ਤਾਂ ਆਪਣੇ ਕੋਲੇ ਪੰਦਰਾਂ ਸੋਲਾਂ ਕੁ ਜਾਨਵਰ ਆ ਵੱਡੇ।
ਠੀਕ ਹੈ।
ਹਾਂ, ਵੀ ਆਪਾਂ ਬਾਹਲੇ ਨਹੀਂ ਰੱਖਦੇ ਵੀ ਜਿੰਨਾ ਕੁ ਨੂੰ ਸਾਂਭ ਸਕੀਏ।
ਇਹ ਸਾਰੇ ਘਰ ਦੇ ਆ?
ਇਹ ਸਾਰੇ ਘਰ ਦੇ ਆ ਵੀਰੇ ਆਪਣੇ ਕੋਲ ਜਾਨ ਲਏ ਬਾਹਰੋਂ, ਆਪਾਂ ਇਹ ਨਹੀਂ ਕਹਿ ਸਕਦੇ ਵੀ ਮੇਰੇ ਘਰੇ ਨਹੀਂ ਜੰਮੇ ਹੈਗੇ।
ਹਾਂ ਵੀ ਹਾਂ, ਟਾਈਮ ਹੋ ਗਿਆ ਯਾਨੀ ਕਿ।
ਹਾਂ ਹਾਂ, ਵੀ ਕਿਉਂ ਆਪਣਾ ਕੋਈ ਦਾਦੇ ਪੜਦਾਦਾਂ ਦਾ ਕੰਮ ਤਾਂ ਹੈ ਨਹੀਂ, ਮੈਂ ਹੀ ਸ਼ੁਰੂ ਕੀਤਾ ਇਹ।
ਹਾਂ, ਠੀਕ ਹੈ।
ਹਾਂ, ਵੀ ਹੁਣ ਇਸ ਟਾਈਮ ਆਪਣੇ ਕੋਲੇ ਘਰ ਦੀਆਂ ਪੱਠਾਂ ਵੀ ਤਿਆਰ ਹੈਗੀਆਂ ਦੋ ਤਿੰਨ, ਮੰਨ ਲਓ ਵੀ ਹਜੇ ਖੀਰੀਆਂ ਫਿਰਦੀਆਂ ਪਿਛਲੇ ਸੂਏ ਦੀਆਂ ਪੱਠਾਂ ਗੀਆਂ।
ਹਾਂ,
ਤੇ ਜਿਹੜਾ ਆਪਣੇ ਕੋਲੇ ਬਰੀਡਰ ਹੈਗਾ ਇਸ ਟਾਈਮ, ਤੇ ਉਹ ਆ ਬਾਈ ਦੀ ਬਦੌਲਤ ਆ ਜਿਹੜਾ ਆਪਣੇ ਕੋਲੇ ਬਰੀਡਰ ਆ।
ਠੀਕ ਹੈ।
ਹਾਂ, ਪੱਚੀ ਗਰਾਂ ਟਰੈਕਟਰ ਵੇਚ ਕੇ ਲਿਆ ਸੀਗਾ ਆਪਾਂ ਉਹ। ਹਾਂ, ਪੂਰਾ ਪੱਚੀ ਗਰਾਂ ਟਰੈਕਟਰ ਬੱਕਰੇ ਤੇ ਹੀ ਲਾਤਾ ਸੀਗਾ ਆਪਾਂ।
ਅੱਛਾ, ਪੂਰਾ ਪੂਰਾ ਬੱਕਰੇ ਤੇ ਲਾਤਾ।
ਹਾਂ, ਪੂਰੇ ਬੱਕਰੇ ਤੇ ਲੱਗ ਗਿਆ ਸੀਗਾ ਉਹ।
ਬਰੀਡਰ ਪਲਿਆ ਪਲਿਆ ਲਿਆ ਸੀ ਕਿ ਬੱਚਾ ਲਿਆ?
ਹਾਂ, ਬਸ ਦੰਦ ਲਾਉਂਦਾ ਸੀਗਾ ਜਦੋਂ ਆਪਾਂ ਲਿਆ ਬੱਚਾ, ਬੱਚਾ ਹੀ ਸੀਗਾ ਜਾਣੀ ਕਿ ਕਹਿਣ ਦਾ ਭਾਵ।
ਅੱਛਾ, ਠੀਕ ਹੈ, ਓਕੇ।
ਹਾਂ
ਤੇ ਵੀਰੇ ਜਿਵੇਂ ਹੁਣ ਆਪਾਂ ਘਰ, ਤੁਸੀਂ ਮੈਂ ਦੇਖਿਆ ਘਰੇ ਹੀ ਕਰੀ ਬੈਠੇ ਹੋ ਸਿਸਟਮ, ਕਈ ਲੋਕ ਇਹ ਚੀਜ਼ਾਂ ਤੋਂ ਨਫ਼ਰਤ ਹੀ ਮੰਨਦੇ ਆ ਵੀ ਯਾਰ ਬੱਕਰੀਆਂ ਜਿਵੇਂ ਗਣਾ 'ਚ ਮੁਸ਼ਕ ਜਿਹਾ ਮਰੀ ਜਾਂਦਾ ਹੈ।
ਹਾਂ, ਨਹੀਂ ਨਹੀਂ, ਇਹ ਤਾਂ ਵੀਰੇ ਜਦੋਂ ਮਾੜਾ ਜਿਹਾ ਬੰਦਾ ਸੌਖਾ ਹੋ ਜਾਊ ਉਦੋਂ ਇਹ ਨਾ ਕੁਦਰਤੀ ਆਪਣੇ ਪੰਜਾਬੀਆਂ ਸਾਰਿਆਂ ਦੀ ਹਾਲ ਆ, ਜਿਹੜੀ ਚੀਜ਼ ਤੋਂ ਬੰਦਾ ਉੱਠੂਗਾ ਮਗਰੋਂ ਉਸੇ ਨੂੰ ਲੱਤ ਮਾਰੂਗਾ, ਇਹ ਕੁਦਰਤੀ ਹੈ।
ਹਾਂ ਹਾਂ, ਕੁਦਰਤੀ ਹੈ, ਸਹੀ ਹੈ।
ਇਹ ਇਹ ਨਹੀਂ ਹੈਗਾ ਜੇ ਜ਼ਮੀਨ ਨੇ ਤੁਹਾਨੂੰ ਬਾਦਸ਼ਾਹ ਬਣਾ ਤਾਂ ਉਹੀ ਬੰਦਾ ਜ਼ਮੀਨ ਵੇਚਣ ਲੱਗ ਜੂ ਜਾਂ ਜ਼ਮੀਨ ਨੂੰ ਮਾੜਾ ਆਖੂ, ਠੇਕੇ ਤੇ ਲਾ ਦਿਓ ਉਹਨੂੰ, ਐਂ ਕਰਤੇ ਉਹਨੂੰ ਐਂ ਕਰ ਦਿਓ।
ਹਾਂ ਹਾਂ, ਠੀਕ ਹੈ,
ਇਹ ਆਪਣੇ ਖੂਨ 'ਚ ਹੀ ਹੈ ਇਹ ਚੀਜ਼ਾਂ ਵੀ ਜਿਹੜੀ ਚੀਜ਼ ਨੇ ਆਪਾਂ ਨੂੰ ਕਾਮਯਾਬ ਕੀਤਾ ਮਗਰੋਂ ਆਪਾਂ ਉਸੇ ਨੂੰ ਨਿੰਦਾਂਗੇ।
ਸਹੀ ਹੈ।
ਆਪਾਂ ਨੂੰ ਸਾਰਾ ਬੰਦਾ ਖੇਤੀ 'ਚ ਕੁਛ ਨਹੀਂ ਬਚਦਾ, ਖੇਤੀ 'ਚ ਕੁਛ ਨਹੀਂ ਬਚਦਾ, ਛੱਡਦਾ ਕੋਈ ਨਹੀਂ ਹੈ।
ਹਾਂ, ਸਹੀ ਹੈ।
ਜਾਂ ਆਪਣੇ ਆਪ ਦੇ ਜਵਾਕਾਂ ਨੂੰ ਆਪਾਂ ਖੇਤੀ ਛਡਾ ਕੇ ਉਹਨੂੰ ਕਿੰਨੇ ਕੁ ਸੌਖੇ ਆ।
ਹਾਂ, ਸਹੀ ਹੈ।
ਆਪਾਂ ਕਹਿੰਦੇ ਵੀ ਖੇਤੀ ਨਾ ਕਰੋ, ਇਹ 'ਚੋਂ ਕੁਛ ਬਚਦਾ ਨਹੀਂ। ਵੀ ਪਹਿਲਾਂ ਜਵਾਕ ਚੱਲੇ ਆਪਾਂ ਉੱਥੋਂ ਹੀ ਪਾਲੇ, ਉੱਥੋਂ ਹੀ ਵਿਆਹੇ ਆ, ਉਸੇ ਕਮਾਈ ਤੋਂ ਹੀ ਉਦੋਂ ਕਿਹੜਾ ਆਪਣੇ ਮੰਨੀਆਂ ਚੱਲਦੀਆਂ ਪੁੱਛਣ ਵਾਲਾ ਹੋਵੇ ਹੈ।
ਹਾਂ, ਉੱਥੋਂ ਹੀ ਬਚਦਾ ਸੀ ਸਾਰਾ ਕੁਛ। ਹਾਂ, ਸਹੀ ਗੱਲ ਹੈ।
ਵੀ ਆਪਾਂ ਆਪਦੇ ਕਿੱਤੇ ਨੂੰ ਨਿੰਦਣ ਲੱਗ ਜਾਂਦੇ ਆ।
ਹਾਂ, ਬਿਲਕੁਲ।
ਹੁਣ ਮੈਂ ਚਾਰ ਪੰਜ ਸਾਲ ਦਾ ਇਸ ਕਿੱਤੇ 'ਚ ਆ, ਜੇ ਆਪਾਂ ਆਖੀਏ ਵੀ ਅੰਨੀ ਲੁੱਟ ਅੰਨੀ ਲੁੱਟ ਤਾਂ ਇਸ ਕੰਮ 'ਚ ਹੈ ਨਹੀਂ। ਦੇਖ, ਜੇ ਆਪਾਂ ਆਖੀਏ ਵੀ ਇਹਦੇ ਲੱਖਾਂ ਕਰੋੜਾਂ, ਉਹ ਚੀਜ਼ ਨਹੀਂ ਹੈਗੀ, ਪਰ ਇੰਨਾ ਹੈਗਾ ਠੀਕ ਆ, ਆਪਣੀ ਆਈ ਚਲਾਈ ਚੱਲੀ ਜਾਂਦੇ।
ਠੀਕ ਹੈ। ਹਾਂ,
ਹੁਣ ਬੱਕਰੀਆਂ ਸੂਪੀਆਂ ਆਪਣੇ ਕੋਲ ਦਸ ਬੱਕਰੀਆਂ ਸੂਪੀਆਂ, ਵੀਹ ਮੇਮਣੇ ਆ ਗਏ, ਦਸ ਆਪਾਂ ਵੇਚ ਲਏ, ਦਸ ਘਰੇ ਪਾਲ ਲਏ, ਉਹ ਦਸ ਨੇ ਨਾ ਨੀਰਾ ਪੱਠਾ ਆ ਕੇ ਮਤਲਬ ਖਰਚਾ ਪਾਣੀ ਨਿਕਲ ਗਿਆ ਆਪਦਾ, ਇਹ ਚੱਲੀ ਜਾਂਦਾ। ਜਿਹੜੇ ਦਸ ਪਾਲਣਗੇ ਜਿੱਦੋਂ ਉਹਨਾਂ ਦੇ ਚਾਰ ਵੇਚਾਂਗੇ ਇਕੱਠੇ, ਉਦੋਂ ਕਮਾਈ ਆਊ ਆਪਣੇ ਕੋਲੇ।
ਹੂੰ, ਵੀ ਜਾਣੀ ਕਿ ਘਰ ਦੀ ਆਈ ਚਲਾਈ ਚੱਲੀ ਜਾਂਦੀ ਹੈ।
ਹਾਂ, ਚੱਲੀ ਜਾਂਦਾ ਬਸ, ਇੱਕ ਨਾ ਸਰਕਲ ਚੱਲੀ ਜਾਂਦਾ, ਇੰਨੇ ਨਾਲ ਕਿੱਤੇ ਲੱਗੇ ਆ ਬਸ।
ਠੀਕ ਹੈ। ਵੀ ਇੱਕ ਤਰ੍ਹਾਂ ਨਾਲ ਐਂ ਵੀ ਕਿਸੇ ਗੱਲ ਲਈ ਝਾਕਣ ਦੀ ਲੋੜ ਨਹੀਂ।
ਹਾਂ, ਜੇ ਕੋਈ ਦੋ ਰੁਪਏ ਦੀ ਲੋੜ ਹੈ ਕੋਈ ਲੈ ਵੇਚ ਕਰ ਲਓ, ਮਾੜੀ ਮੋਟੀ ਕੋਈ ਜਾਨਵਰ ਵੇਚ ਲਓ, ਜਦੋਂ ਦੋ ਰੁਪਏ ਹੈਗਾ ਉਦੋਂ ਲੈ ਲਓ।
ਹਾਂ ਹਾਂ, ਸਹੀ ਹੈ, ਸਹੀ ਹੈ। ਤੇ ਬਰੀਡ ਜੇ ਆਪਣੇ ਨਵੇਂ ਵੀਰ ਜਿਹੜੇ ਦੇਖਦੇ ਆ, ਕਿਹੜੀ ਬਰੀਡ ਕਾਮਯਾਬ ਆ, ਬਰਬਰੀ ਜਿਵੇਂ ਕਿ ਬੀਟਲ ਵਧੀਆ?
ਬਰੀਡਾਂ ਤਾਂ ਵੀਰੇ ਦੋਨੇ ਹੀ ਵਧੀਆ, ਦੇਖੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਮਾੜੀ ਆ ਵੀ ਹੁਣ ਮੇਰੇ ਕੋਲ ਇਹ ਰੱਖੀ ਆ ਮੈਂ ਉਹਨੂੰ ਨਿੰਦਾ, ਠੀਕ ਆ।
ਹਾਂ
ਪਰ ਇੱਕ ਮੰਨ ਲਓ ਵੀ ਹਰ ਇੱਕ ਬੰਦੇ ਦਾ ਲੱਕ ਹੁੰਦਾ ਵੀ ਕੋਈ ਚੀਜ਼ ਕਿਸੇ ਨੂੰ ਮੰਨ ਲਓ ਵੀ ਉਹ ਚੀਜ਼ ਸੂਟ ਕਰਦੀ ਹੈ, ਕਹਿਣ ਦਾ ਭਾਵ ਵੀ ਉਹਨੂੰ ਵਰ ਦਿੰਦੀ ਹੈ, ਜਿਵੇਂ ਆਪਾਂ ਕਹਿੰਦੇ ਹਾਂ।
ਹਾਂ, ਠੀਕ ਹੈ। ਹੂੰ,
ਮੈਨੂੰ ਇਹ ਉਹਨੇ ਵੀ ਵਰ ਦਿੱਤਾ, ਮੈਂ ਆਖਿਆ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀਡੀਓ 'ਚ ਵੀ ਇੱਕ ਬੱਕਰੀ ਲੈ ਕੇ ਆਪਣੀ ਸਾਢੇ ਤੇਰਾਂ ਹਜ਼ਾਰ ਦੀ ਵਿਕ ਗਈ ਸਾਲ ਬਾਅਦ, ਤੇ ਇਹਨੇ ਵੀ ਆਪਾਂ ਨੂੰ ਵਧੀਆ ਵਰ ਦਿੱਤਾ।
ਹਾਂ, ਜਸਟ ਹਾਂ, ਸਹੀ ਹੈ। ਹੂੰ,
ਉਹਦੇ ਟਾਈਮ ਦਾ ਵੀਰੇ ਕੁਆਲਿਟੀ ਥੋੜ੍ਹੀ ਜ਼ਿਆਦਾ ਕੰਨਾਂ ਦੀ ਹੁੰਦੀ ਆ, ਮਤਲਬ ਵੀ ਕੁਆਲਿਟੀ ਡਾਊਨ ਆ ਫਿਰ ਉਹਦਾ ਥੋੜ੍ਹਾ ਜਿਹਾ ਰੇਟ ਘੱਟ ਜਾਂਦਾ ਉਹ ਹਿਸਾਬ ਦਾ।
ਠੀਕ ਹੈ। ਫਿਰ ਉਹ ਵਿਕਦੀ ਘੱਟ।
ਹਾਂ, ਇਹਦੇ 'ਚ ਹੁਣ ਐ ਵੀ ਚੱਲ ਮੀਟ ਮੁੱਲ ਦੇ ਹਿਸਾਬ ਨਾਲ ਵੀ ਵਧੀਆ ਵਿਕ ਜਾਂਦਾ ਜਾਨਵਰ, ਪੰਜ ਛੇ ਹਜ਼ਾਰ ਰੁਪਏ ਦਾ ਫਿਰ ਵੀ ਦੋ ਢਾਈ ਮਹੀਨੇ ਮੈਂ ਉਹਨੇ ਵਿਕ ਜਾਂਦਾ ਹਰ ਹਾਲਤ 'ਚ, ਚਾਹੇ ਜਮਾ ਮਾੜਾ ਹੋਵੇ ਤਾਂ ਵੀ ਵਿਕ ਜਾਂਦਾ।
ਹੂੰ, ਸਹੀ ਹੈ।
ਹਾਂ, ਤੇ ਜੇ ਕੁਆਲਿਟੀ 'ਚ ਆ ਗਿਆ ਫਿਰ ਤਾਂ ਤਿੱਗਣੇ ਚੌਗਣੇ ਰੁਪਈਆਂ ਦਾ।
ਫਿਰ ਤਾਂ ਬਹੁਤ ਹੀ ਰੁਪਈਏ ਹੈ ਨਾ।
ਹਾਂ ਹੂੰ
ਹਾਂ, ਉਹ ਮੈਂ ਜਿਵੇਂ ਬਰਬਰੀ ਵਾਲਿਆਂ ਦੇ ਕੋਲੇ, ਮੈਂ ਕਈਆਂ ਕੋਲੇ ਗਿਆ, ਵੀਰਾਂ ਕੋਲੇ, ਉਹ ਕਹਿੰਦੇ ਵੀ ਬਰਬਰੀ ਵਿੱਚ ਦੀ ਸਪੀਡ ਫੜਦੀ ਹੈ, ਵਿੱਚ ਦੀ ਸਲੋਅ ਹੁੰਦੀ ਹੈ, ਕਿਉਂਕਿ ਬੱਕਰੇ ਜ਼ਿਆਦਾ ਦਿੰਦੀ ਹੈ।
ਹੂੰ ਹਾਂ, ਉਹ ਉਹਦੇ 'ਚ ਥੋੜੇ ਜਿਹੇ ਦੂਸਰੇ ਵੀ ਆ ਜਾਂਦੇ ਆ ਜੀ।
ਜਿਵੇਂ ਹੁਣ ਬੀਟਲ 'ਚ ਬੱਕਰਾ ਆ ਗਿਆ ਆਪਣਾ, ਮਾੜੇ ਤੋਂ ਮਾੜਾ ਵੀ ਅੱਠ ਨੌ ਹਜ਼ਾਰ ਦਾ, ਸੱਤ ਹਜ਼ਾਰ ਦਾ ਵਿਕ ਹੀ ਜਾਣਾ।
ਹਾਂ ਹਾਂ ਆਰਾਮ ਨਾਲ ਵਿਕ ਜਾਂਦਾ ਵੀਰੇ। ਹਾਂ
ਉਹ ਕਹਿੰਦੇ ਬੱਕਰਾ ਦੋ ਹਜ਼ਾਰ ਪੱਚੀ ਸੌ ਦੇ ਵਿਕਦਾ ਉਹਦਾ, ਕਹਿੰਦੇ ਖਰਚਾ ਨਹੀਂ ਕੱਢਦੀ ਉਹ।
ਹਾਂ ਇੰਨੇ ਦੀ ਵਿਕਦਾ ਫਿਰ ਉਹ। ਹਾਂ, ਫਿਰ ਉਹੀ ਚੀਜ਼ ਹੈ ਨਾ ਵੀ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਵਿੱਚ ਵੀ ਉਹਦੇ 'ਚ ਵੀ ਬਥੇਰੇ ਲੱਗੇ ਪਏ ਆ, ਪਰ ਜਿਹਦੇ ਕੋਲੇ ਯਾਰ ਹੁਣ ਪਿੱਛੇ ਤੋਂ ਲੈ ਕੇ ਬਰੀਡ ਸਾਂਭੀ ਹੋਈ ਆ, ਦੋ ਤਿੰਨ ਬੱਕਰੀਆਂ ਤੋਂ ਰਵਾ ਸਾਂਭਿਆ ਹੋਇਆ, ਵਧੀਆ ਬਰੀਡਰ ਆ, ਉਹ ਬੱਚਾ ਮਾੜਾ ਕੱਢਦਾ ਹੀ ਨਹੀਂਗਾ, ਉਹ ਵਧੀਆ ਹੀ ਕੱਢੂਗਾ ਉਹ।
ਹਾਂ ਹਾਂ ਹੂੰ ਕੱਢਦਾ ਨਹੀਂ, ਸਹੀ ਹੈ।
ਹਾਂ, ਤੇ ਹੁਣ ਆਪਾਂ ਟੁੱਟੇ ਕੰਨਾਂ ਵਾਲੀ ਬੱਕਰੀ ਦੇ ਲੈ ਕੇ ਛੱਡਾਂਗੇ, ਫਿਰ ਉਹਨੇ ਥੋੜਾ ਕਹਿਣਾ ਤਾਂ ਮਾਂ ਤੇ ਵੀ ਜਾਣਾ ਹੁੰਦਾ।
ਉਹ ਤਾਂ ਪੰਜਾਹ ਪਰਸੈਂਟ ਦਾ ਕੁਛ ਤਾਂ ਲੈ ਕੇ ਜਾਣਾ।
ਹਾਂ, ਬੱਚੇ ਨੇ, ਹਾਂ ਜਾਂਦਾ ਹੀ ਜਾਂਦਾ। ਹਾਂ, ਬੱਚਾ
ਸਹੀ ਹੈ। ਤੇ ਆਪਣਾ ਬਰੀਡਰ ਵੀ ਦਿਖਾ ਦਈਏ ਬਾਈ।
ਬਰੀਡਰ ਹੈ ਬਈ ਆਪਣਾ
ਲੈ ਵੀ ਕਰੋ ਸ਼ੌਂਕ ਦੋਸਤੋ ਬਰੀਡਰ ਦੇ। ਤੇ ਇਹਦੀ ਡਿਟੇਲ ਦੱਸ ਬਈ, ਕਿਹੜੀ ਕਿੱਥੋਂ ਲੈਣ ਵਗੈਰਾ ਦਾ ਕਿਵੇਂ ਕੁਛ ਹੈ, ਸਾਰਾ ਡਿਟੇਲ ਇਹਦੀ ਕੀ ਹੈ?
ਇਹ ਵੀਰੇ। ਜੇ ਪਿਛੋਕੜ ਤੋਂ ਦੇਖਿਆ ਜਾਵੇ ਤਾਂ ਇਹਦੀ ਲਾਈਨ ਮੰਨ ਕੇ ਚੱਲੋ ਬਾਗ ਮਲਕ ਵਾਲੀ ਆ, ਪਰ ਬਾਗ ਮਲਕ ਪਿਛਲੇ ਕਾਫੀ ਸਮੇਂ ਤੋਂ ਕਾਲੇ ਬੱਕਰੇ ਛੱਡ ਗਿਆ ਸੀਗਾ, ਹੁਣ ਲਾਲ ਡੱਬੇ ਤੇ ਇਕੱਲੇ ਤੇ।
ਅੱਛਾ, ਛੱਡ ਗਿਆ। ਹਾਂ,
ਇਹ ਆਪਣੇ ਕੋਲੇ ਮੰਨ ਕੇ ਚੱਲੋ ਇਹ ਮਾਨਾ ਪਿੰਡ ਤੋਂ ਆਇਆ, ਮਲੇਰਕੋਟਲੇ ਧੂਰੀ ਸੰਨ ਚ ਪਿੰਡ ਆ ਮਾਨਾ, ਉੱਥੇ ਬਾਈ ਮੋਹਨ ਖਾਨ ਆ ਜਿਹੜਾ, ਉਹਦਾ ਰਵਾ ਬਈ ਇਹ।
ਠੀਕ ਹੈ। ਹਾਂ, ਉਹਦਾ ਰਵਾ ਹੈ।
ਉਹਦੇ ਭਤੀਜੇ ਤੋਂ ਆਪਾਂ ਇਹ ਬੱਚਾ ਲਿਆ ਸੀਗਾ, ਰਾਜੂ ਤੋਂ।
ਠੀਕ ਹੈ, ਰਾਜੂ ਤੋਂ।
ਹਾਂ, ਪਿੱਛੇ ਕਾਲੇ ਕੀ ਮੇਲੇ ਤੇ ਵੀ ਕਾਫੀ ਵੀਡੀਓ ਪਾਈਆਂ ਹੋਈਆਂ ਗੀਆਂ, ਤਾਂ ਉਹ ਮੋਹਨ ਖਾਨ ਵਾਲੇ ਰਵੇ ਚੋਂ ਆਪਣਾ ਇਹ ਬੱਚਾ ਹੈਗਾ।
ਹਾਂ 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 ਠੀਕ ਹੈ।
ਹਾਂ,
ਇਹ ਹੁਣ ਅੱਠ ਦੰਦ ਪੂਰੇ?
ਨਹੀਂ ਛੇ ਦੰਦ ਆ ਵੀਰੇ ਇਹ, ਛੇ ਦੰਦ ਆ, ਤਕਰੀਬਨ ਚੁਤਾਲੀ ਇੰਚ ਹਾਈਟ ਹੈ ਇਹਦੀ।
ਛੇ ਦੰਦ ਹੈ, ਚੁਤਾਲੀ ਇੰਚ ਹਾਈਟ ਆ, ਛੇ ਦੰਦ, ਹਜੇ ਤਾਂ ਬੱਚਾ ਹੀ ਹੈ ਫਿਰ।
ਹਾਂ ਹਾਂ ਬੱਚਾ ਹੀ ਆ। ਹਾਂ ਜੀ, ਬੱਚੇ ਬੱਚੇ ਬਹੁਤ ਸੋਹਣੇ ਕੱਢਦਾ, ਇਹ ਨਹੀਂ ਹੈਗਾ, ਪੂਰੇ ਵਧੀਆ ਨਰੋਏ ਬੱਚੇ ਆਉਂਦੇ ਆ ਮੁਸਤਕਿਲ।
ਠੀਕ ਹੈ ਠੀਕ ਹੈ। ਤੇ ਕੋਈ ਬੱਕਰੀ ਪਾਠੇ ਦੀ ਸੂਈ ਤਾਂ ਨਹੀਂ ਹਜੇ ਕਿ ਸੂਪੀ?
ਤੇ ਬੱਕਰੀਆਂ ਸੂਈਆਂ ਹੋਈਆਂ ਬਈ ਇਹਦੀਆਂ ਆਪਣੇ ਕੋਲੇ, ਰਿਜ਼ਲਟ ਵੀ ਪੂਰਾ ਟੌਪ ਆ, ਬੱਚੇ ਗਏ ਹੋਏ ਆਪਣੇ ਕੋਲੇ।
ਕਿਵੇਂ ਰਿਜ਼ਲਟ ਤੇ ਬੱਕਰੀਆਂ? ਵਧੀਆ। ਅੱਛਾ,
ਆਪਣਾ ਹੁਣ ਇੱਕ ਬੱਚਾ ਗਿਆ ਸੀਗਾ ਬਈ ਪਿੱਛੇ ਜੇ, ਮੰਨ ਲਓ ਫਰਵਰੀ 'ਚ ਗਿਆ ਸੀਗਾ ਬੱਚਾ, ਤੇ ਉਹਨਾਂ ਨੇ ਜਾਣ ਸਾਰੀ ਮੰਨ ਕੇ ਚੱਲੋ ਮਾਣੂ ਕੇ ਮੇਲੇ ਤੇ ਪਾਇਆ ਸੀਗਾ, ਸੱਤਵੇਂ ਨੰਬਰ ਤੇ ਆਇਆ ਬੱਚਾ ਆਪਣਾ।
ਠੀਕ ਹੈ ਠੀਕ ਹੈ
ਹਾਂ, ਮੰਨ ਲਓ ਉਹ ਵਜਨ ਥੋੜਾ ਜ਼ਿਆਦਾ ਕਰ ਗਿਆ, ਤਿੰਨ ਸਾਢੇ ਤਿੰਨ ਮਹੀਨਾ ਬੱਚਾ ਉਨੱਤੀ ਤੀਹ ਕਿਲੋ ਵਜਨ ਕਰ ਗਿਆ, ਫਿਰ ਉਹ ਤੀਹ ਕਿਲੋ ਵਾਲਿਆਂ ਤੋਂ ਉੱਪਰ ਵਾਲਿਆਂ 'ਚ ਪਾਇਆ ਸੀ, ਵੱਡੇ ਬੱਕਰਿਆਂ 'ਚ ਹੀ ਆ ਗਿਆ ਦੋ ਦੰਦ ਕਰਦਿਆਂ ਤੇ, ਤੇ ਉਹਦੇ 'ਚ ਵੀ ਸੱਤਵੇਂ ਨੰਬਰ ਤੇ ਆ ਗਿਆ ਬਈ ਆਪਣਾ ਬੱਚਾ।
ਠੀਕ ਹੈ ਠੀਕ ਹੈ। ਸੱਤਵੇਂ ਨੰਬਰ ਤੇ ਆ ਗਿਆ।
ਹਾਂ, ਕਾਂਗੜ ਪਿੰਡ ਤੋਂ।
ਠੀਕ ਹੈ। ਤੇ ਜੇ ਆਪਾਂ ਇਹਦੀ ਕਰੀਏ ਕ੍ਰੋਸਿੰਗ ਫੀਸ ਦੀ ਗੱਲ, ਕੋਈ ਕ੍ਰੋਸਿੰਗ ਰੱਖੀ ਹੈ ਜਾਂ?
ਕ੍ਰੋਸਿੰਗ ਵੀਰੇ ਵੈਸੇ ਤਾਂ ਅਸੀਂ ਤਿੰਨ ਹਜ਼ਾਰ ਰੁਪਿਆ ਮੰਨ ਲਓ ਵੀ ਕਹਿ ਦਿੰਦੇ ਆ, ਦੇ ਜੇ ਭਲਾ ਦੀ ਅਗਲਾ ਪੰਜ ਸੌ ਦੇ ਦੇ ਆਪਦੀ ਖੁਸ਼ੀ ਨਾਲ, ਆਪਾਂ ਕਦੇ ਕਿਸ ਤੋਂ ਅੜ ਕੇ ਪੈਸੇ ਨਹੀਂ ਲਏ ਵੀ ਮੈਂ ਇੰਨੇ ਹੀ ਲੈਣੇ ਆ।
ਠੀਕ ਹੈ
ਹਾਂ, ਦੇ ਜੇ ਭਲਾ ਦੀ ਅਗਲਾ ਪੰਜ ਸੌ ਦੇ ਜੇ, ਆਪਾਂ ਨੂੰ ਕੋਈ ਚੱਕਰ ਨਹੀਂ, ਬਸ ਐਂ ਵੀ ਬੱਕਰੀ ਚੰਗੀ ਹੋਵੇ।
ਠੀਕ ਹੈ।
ਹਾਂ,
ਹਾਂ, ਇੱਕ ਨਾ ਹੁਣ ਪਿੱਛੇ ਚੱਲਿਆ, ਕਹਿੰਦੇ ਕੁਛ ਵੀਰ ਦੇ ਘਰੇ ਬਰੀਡਰ ਬਿਮਾਰੀ ਵਾਲਾ ਛੱਡ ਗਿਆ ਬੱਕਰੀ, ਤੇ ਉਹ ਬਰੀਡਰ ਹੀ ਕਹਿੰਦੇ ਖਰਾਬ ਹੋ ਗਿਆ।
ਉਹ ਹਾਂ ਹੋ ਜਾਂਦਾ ਕਈ ਵਾਰੀ, ਹੁਣ ਫਰਾਕ ਵਾਲਾ ਬੱਕਰੀਆਂ ਉਹ ਕਰ ਜਾਂਦੇ ਆ, ਮੰਨ ਲਓ ਅਸੀਂ ਦੇਖ ਲੈਂਦੇ ਆ ਵੀਰੇ, ਪਹਿਲਾਂ ਦੇਖਣਾ ਪੈਂਦਾ ਬੱਕਰੀ ਨੂੰ, ਕਿਉਂਕਿ ਜਿਹੜੀ ਹੁਣ ਖਰਾਬ ਬੱਕਰੀ ਹੋਊਗੀ ਉਹ ਆਪਾਂ ਨੂੰ ਪਤਾ ਲੱਗ ਜਾਂਦਾ, ਫਾਇਦਾ ਉਠਾ ਜਾਂਦੇ, ਕੋਈ ਸ਼ੱਕ ਨਹੀਂ।
ਇੱਦਾਂ ਆਉਂਦੀ ਹੈ ਦਿੱਕਤ ਕੋਈ? ਹਾਂ, ਕਿਉਂਕਿ ਇਹ ਲੋਕ ਨਾ ਆਪਣੀ ਸ਼ਰਾਫਤ ਦਾ ਵੀ ਜ਼ਿਆਦਾ ਫਾਇਦਾ ਉਠਾ ਜਾਂਦੇ। ਜੇ ਆਪਾਂ ਕਹਿ ਦਈਏ ਫੀਸ ਘੱਟ ਲਵਾਂ ਜਾਂ ਅਸੀਂ ਲੈਂਦੇ ਨਹੀਂ, ਫਿਰ ਐਂ ਨਹੀਂ ਦੇਖਦੇ ਵੀ ਯਾਰ ਉਹਦੇ ਕੋਲ ਵੀ ਚੀਜ਼ ਆ ਕੋਈ, ਉਹ ਆਉਂਦਾ ਬਿਮਾਰ ਲਿਆ ਕੇ ਖੜਾ ਦਿੰਦੇ ਆਪਾਂ।
ਹਾਂ ਚੀਜ਼, ਹਾਂ ਹੂੰ ਉਹਦੇ ਚ ਐਂ ਹੁੰਦਾ ਵੀਰੇ, ਚਲੋ ਕਈ ਵਾਰੀ ਨਵੇਂ ਬੰਦਿਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡੀ ਬੱਕਰੀ ਖਰਾਬ ਆ ਕੀ ਨਹੀਂ, ਆਪਾਂ ਅਗਲੇ ਨੂੰ ਐਂ ਵੀ ਨਹੀਂ ਕਹਿੰਦੇ ਵੀ ਯਾਰ ਅਗਲੇ ਨੂੰ ਜਾਣ ਕੇ ਉਹ ਕਰਦਾ, ਵੀ ਕਈ ਵਾਰੀ ਅਗਲੇ ਨੂੰ ਨਵੇਂ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਡੀ ਬੱਕਰੀ ਮੰਨ ਲਓ ਪਾਕ ਸਿੱਟ ਰਹੀ ਆ ਕਿ ਰੇਸ਼ਾ ਸਿੱਟ ਰਹੀ ਆ ਕਿ ਕੀ ਕਰ ਰਹੀ ਆ, ਨਵੇਂ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਕਈ ਵਾਰੀ।
ਹਾਂ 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 ਹਾਂ, ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ।
ਹਾਂ
ਤੇ ਜਿਵੇਂ ਇੱਕ ਤੁਸੀਂ ਸਟਾਰਟਿੰਗ 'ਚ ਗੱਲ ਕਹੀ ਸੀ ਵੀ ਬੱਕਰੀ ਲਿਆਂਦੇ ਤੁਹਾਨੂੰ ਐ ਨਹੀਂ ਪਤਾ ਲੱਗਿਆ ਵੀ ਹੀਟ ਚ ਆ ਨਹੀਂ ਰਹੀ ਜਾਂ ਉਹਦੇ ਬਾਰੇ ਹੁਣ ਤੁਹਾਨੂੰ ਜਾਣਕਾਰੀ ਆਊ, ਨਵੇਂ ਬੰਦਿਆਂ ਨੂੰ ਦੱਸੋ ਵੀ ਕਿਵੇਂ ਆ ਸਕਦੀ ਹੈ ਜਾਂ ਕੀ ਇਹਦੀ ਨਿਸ਼ਾਨੀ ਹੈ, ਕਿਵੇਂ ਪਤਾ ਲੱਗਦਾ?
ਹਾਂ, ਇਹਦੇ ਚ ਐ ਹੁੰਦਾ ਵੀਰੇ, ਹੁਣ ਜਿਹੜੇ ਨਵੇਂ ਬੰਦੇ ਆ ਜਾਂ ਮੈਂ ਵੀ ਜਦੋਂ ਨਵਾਂ ਸੀਗਾ, ਮੈਨੂੰ ਵੀ ਨਹੀਂ ਇੰਨੀ ਜਾਣਕਾਰੀ ਸੀ ਇਹਦੇ ਬਾਰੇ।
ਹਾਂ,
ਤੇ ਆਪਾਂ ਇਹਦੇ ਚ ਇਹ ਹੁੰਦਾ ਵੀ ਆਪਾਂ ਨੂੰ ਨਵੇਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਬੱਕਰੀ ਹੀਟ ਕਿਵੇਂ ਕੱਢੂਗੀ।
ਠੀਕ ਹੈ,
ਤੇ ਕਈ ਵਾਰੀ ਆਪਾਂ ਇਹ ਹੁੰਦਾ ਵੀ ਜਦੋਂ ਬੱਕਰੀ ਸੂਪੀ ਆਪਾਂ ਉਦੋਂ ਕਈ ਵਾਰੀ ਦੇਖ ਰੇਖ ਘੱਟ ਕਰਦੇ ਹਾਂ ਬੱਕਰੀ ਦੀ। ਜਦੋਂ ਬੱਕਰੀ ਜੇਰ ਜੂਰ ਚਾਹੇ ਪੈ ਵੀ ਜਾਂਦੀ, ਆਪਾਂ ਕਹਿੰਦੇ ਵੀ ਜੇਰ ਤਾਂ ਸਹੀ ਪਈ ਆ, ਕਈ ਵਾਰੀ ਮਾੜਾ ਮੋਟਾ ਕੋਈ ਕਣ ਅੰਦਰ ਰਹਿ ਗਿਆ, ਜਾਂ ਕੋਈ ਕਈ ਵਾਰੀ ਮੰਨ ਲਓ ਬਾਅਦ ਦੇ ਵਿੱਚ ਕੋਈ ਬੱਕਰੀ ਨੂੰ ਆਪਾਂ ਕਾੜੇ ਕੂੜੇ ਨਹੀਂ ਦਿੰਦੇ, ਬੱਕਰੀ ਨਹੀਂ ਸਮਾਰ ਕੇ ਸਾਫ਼ ਹੁੰਦੀ, ਤਾਂ ਉਦੋਂ ਮੰਨ ਲਓ ਵੀ ਟਿਊਬਾਂ ਦੇ ਵਿੱਚ ਜਿੱਥੇ ਬੱਚਾ ਬਣਨਾ ਹੁੰਦਾ ਉੱਥੇ ਰੇਸ਼ਾ ਬਣ ਜਾਂਦਾ, ਜਾਂ ਤਾਂ ਉਹ ਬੱਕਰੀ ਹੀਟ 'ਚ ਆਉਂਦੀ ਨਹੀਂ, ਜਾਂ ਜਦੋਂ ਆਊਗੀ ਮੰਨ ਲਓ ਵੀ ਉਹ ਰੇਸ਼ਾ ਸਿੱਟੂਗੀ, ਆਪਾਂ ਨੂੰ ਐਂ ਲੱਗਦਾ ਵੀ ਬੱਕਰਾ ਚੜ੍ਹ ਕੇ ਉਤਰਿਆਗਾ ਵੀ ਉਹਦੇ ਨਾਲ ਉਹ ਕਰਦੀ ਆ, ਉਹ ਡਿਸਚਾਰਜ ਕਰਦੀ ਆ, ਤਾਂ ਉੱਥੇ ਕਈ ਵਾਰੀ ਬੱਕਰੀਆਂ ਖਰਾਬ ਹੋ ਜਾਂਦੀਆਂ, ਉਹ ਚੀਜ਼ ਉਹ ਦਿੱਕਤ ਆ ਜਾਂਦੀ।
ਠੀਕ ਹੈ, ਹਾਂ, ਹੂੰ, ਹਾਂ, ਰੇਸ਼ਾ ਬਣ, ਠੀਕ ਹੈ, ਹੂੰ, ਹਾਂ ਹਾਂ, ਖਰਾਬ ਹੋ ਜਾਂਦੀ ਹੈ,
ਤੇ ਹੀਟ ਕਢਾਉਣ ਵਾਸਤੇ ਵੀਰੇ ਦੇਸੀ ਨੁਕਤੇ ਵੀ ਬਥੇਰੇ ਹੈਗੇ ਆ ਤੇ ਅੰਗਰੇਜ਼ੀ ਦਵਾਈਆਂ ਵੀ ਵਾਧੂ ਹੈਗੀਆਂ ਦੇਖੋ।
ਠੀਕ ਹੈ,
ਤਾਂ ਉਹ ਇਹ ਜੇ ਮੈਂ ਦੱਸ ਮੈਂ ਜ਼ਰੂਰ ਦਿੰਦਾ, ਪਰ ਇਹ ਹੈਗਾ ਵੀ ਪਹਿਲਾਂ ਮਤਲਬ ਜਾਣਕਾਰ ਬੰਦੇ ਦੀ ਰਾਏ ਨਾਲ ਉਹ ਚੀਜ਼ਾਂ ਵਰਤਿਓ, ਠੀਕ ਆ।
ਹਾਂ, ਰਹਿ ਨਾ ਚੀਜ਼ ਰਹਿ ਨਾ, ਹਾਂ, ਇਹ ਨਹੀਂ ਵੀ ਮੈਂ ਦੱਸਤੀ ਤਾਂ ਮੇਰੀ, ਹਾਂ ਹਾਂ, ਸਹੀ ਹੈ।
ਹਾਂ, ਵੀ ਆਪਦਾ ਨੁਕਸਾਨ ਕਰ ਲਓ, ਹਾਂ ਹਾਂ ਵੀ ਤੁਸੀਂ ਉਹ ਚੀਜ਼ ਮੰਨ ਜਾਓ ਉਸ ਚੀਜ਼ ਨੂੰ, ਠੀਕ ਆ। ਉਹ ਚੀਜ਼ ਤਜਰਬਾ ਇੱਕ ਤਰ੍ਹਾਂ ਦਾ, ਹਾਂ ਕੋਈ ਚੱਕਰ ਨਹੀਂ ਹੈਗਾ,
ਪਹਿਲੀ ਗੱਲ ਤਾਂ ਤੁਸੀਂ ਫੋਨ ਤੇ ਗੱਲ ਕਰ ਲਿਓ ਬਾਈ ਨਾਲ, ਕੋਈ ਉਹਨੂੰ ਦਿੱਕਤ ਆਉਂਦੀ ਹੈ ਤਾਂ ਵੀਡੀਓ 'ਚ ਬੋਲੀ ਕਿਉਂਕਿ ਚੀਜ਼ ਗਾਹਾਂ ਵੱਧ ਜਾਂਦੀ ਹੈ।
ਵੱਧ ਜਾਂਦੀ ਆ। ਹਾਂ
ਹਾਂ, ਕਿਉਂਕਿ ਅਗਲਾ ਕਹਿੰਦਾ ਬਾਈ ਤੂੰ ਬੋਲਿਆ ਸੀ ਯਾਰ, ਅਸੀਂ ਉਵੇਂ ਕਰ ਲਿਆ।
ਹਾਂ, ਕਈ ਵਾਰ ਕਿਸੇ ਦਾ ਨੁਕਸਾਨ ਹੋ ਜੇ, ਆਪਾਂ ਫਾਇਦੇ ਦੇ ਮਾਰੇ ਦੱਸਦੇ ਹੁੰਦੇ ਆ, ਪਰ ਕਈ ਵਾਰੀ ਅਗਲਾ ਨੁਕਸਾਨ ਹੋ ਜੇ।
ਹਾਂ, ਹੋ ਜਾਂਦਾ, ਕੋਈ ਪਤਾ ਨਹੀਂ ਚੀਜ਼ ਚੀਜ਼ ਹੋ ਜਾਂਦਾ।
ਹਾਂ,
ਹਾਂ, ਤੇ ਹੁਣ ਜੇ ਆਪਾਂ ਗੱਲ ਕਰੀਏ ਵੇਚ ਖਰੀਦ ਦੀ, ਆਪਾਂ ਵੇਚ ਖਰੀਦ ਕਰਦੇ ਹਾਂ ਜਾਂ ਕਿਵੇਂ ਹੈ ਸਿਸਟਮ ਇਹਦਾ?
ਨਹੀਂ ਜੇ ਤਾਂ ਐ ਆਖੋ ਵੀਰੇ ਬਾਹਰੋਂ ਜਾਨਵਰ ਲੈ ਕੇ ਤਾਂ ਨਹੀਂ ਆਪਾਂ ਕੋਈ ਵੀ ਖਰੀਦ ਵੇਚ ਕਰਦੇ, ਕਿਉਂਕਿ ਐ ਹੁੰਦਾ ਵੀ ਯਾਰ ਜਾਨਵਰ ਕਈ ਵਾਰੀ ਹੁਣ ਆਪਣੇ ਕੋਲ ਚੰਗੇ ਜਾਨਵਰ ਰੱਖੇ ਹੁੰਦੇ ਆ, ਤੇ ਕਈ ਵਾਰੀ ਕੋਈ ਬਾਹਰੋਂ ਜਾਨਵਰ ਕੋਈ ਕੋਟ ਮੱਠ ਵਾਲਾ ਆ ਗਿਆ ਮਾੜਾ ਮੋਟਾ, ਜਾਂ ਕੋਈ ਬਿਮਾਰੀ ਠਮਾਰੀ ਵਾਲਾ ਆ ਗਿਆ, ਫਿਰ ਐ ਨਹੀਂ ਪਤਾ ਆਪਦੇ ਜਾਨਵਰ ਦਾ ਕਈ ਵਾਰੀ ਨੁਕਸਾਨ ਹੋ ਜੇ, ਤਾਂ ਇਸ ਲਈ ਆਪਾਂ ਬਾਹਰੋਂ ਜਾਨਵਰ ਫਾਰਮ ਤੇ।
ਠੀਕ ਹੈ, ਹਾਂ ਹਾਂ, ਠੀਕ ਹੈ। ਤੇ ਫਾਰਮ ਦਾ ਬਕਾਊ ਹੈਗਾ ਕੋਈ?
ਹਾਂ, ਬੱਕਰੀਆਂ ਆਪਣੇ ਕੋਲੇ ਦੋ ਕੁ ਬਕਾਊ ਹੈਗੀਆਂ, ਬੱਚੇ ਬੁੱਚੇ ਤਾਂ ਆਪਣੇ ਕੋਲੇ ਖੈਰ ਘੱਟ ਹੀ ਮਿਲਣਗੇ, ਫੋਨ ਨਾ ਕਰ, ਪਹਿਲਾਂ ਹੀ ਬੁਕਿੰਗ ਵਾਲੀ ਚੱਲਦੀ ਹੁੰਦੀ ਆ, ਜਿੰਨੇ ਕੁ ਬੰਦੇ ਆਪਣੇ ਨਾਲ ਜੁੜੇ।
ਠੀਕ ਹੈ,
ਹਾਂ,
ਲੈ ਦਿਖਾ ਦਈਏ ਆਪਾਂ ਬੱਕਰੀ ਕਿਹੜੀ ਬਕਾਊ ਹੈ, ਡਿਟੇਲ ਦੇ ਨਾਲ ਦਿਖਾ ਦਈਏ ਬਾਈ।
ਇੱਕ ਤਾਂ ਬੱਕਰੀ ਆਹ ਬਕਾਊ ਆ ਬੱਕਰੀ ਆਪਣੇ ਕੋਲੇ, ਦੰਦ ਪੂਰੇ ਹੈਗੀ।
ਇਹ ਬਕਾਊ ਪੂਰੇ ਦੰਦ ਹੈ,
ਹਾਂ, ਥੋੜੇ ਜਿਹੇ, ਹਾਂ ਥੋੜੇ ਜਿਹੇ ਸਾਫ਼ ਕਰੇ ਆ ਬਸ ਮਾੜੇ ਜਿਹੇ, ਐ ਨਹੀਂ ਹੈਗਾ ਹਿਲਦੇ ਹੁਲਦੇ ਕੋਈ ਨਹੀਂ, ਜਮਾ ਸਹੀ ਆ ਦੰਦ, ਓਕੇ ਆ ਜਮਾ ਰਿਪੋਰਟ ਦੰਦਾਂ ਦੀ।
ਠੀਕ ਹੈ, ਓਕੇ ਓਕੇ, ਠੀਕ ਹੈ।
ਅਠੱਤੀ ਇੰਚ ਪਲੱਸ ਆ ਹਾਈਟ ਇਹਦੀ,
ਤੇ ਕਿਵੇਂ ਹੈ ਇਹ ਡਿਟੇਲ? ਗੱਭਣ
ਸੂਈ ਹੋਈ ਆ ਵੀਰੇ, ਇਹਦੇ ਮਗਰ ਪੱਠ ਹੈਗੀ। ਪੱਠ, ਹਾਂ ਪੱਠ ਨਾਰਮਲ ਹੀ ਆ, ਬਾਹਲੀ ਚੰਗੀ ਨਹੀਂ ਹੈਗੀ ਜੇ ਆਪਾਂ ਆਖੀਏ, ਜਾਂ ਮੰਨ ਲਓ ਬਾਹਰੋਂ ਕ੍ਰਾਸ ਹੋਈ ਲਿਆਂਦੀ ਸੀਗੀ ਬੱਕਰੀ ਆਪਾਂ, ਇਹ ਮਗਰ ਪੱਠ ਆ ਤੇ ਇਹ ਆਪਣੀ ਸੇਲ ਹੈਗੀ ਆ।
ਮਗਰ ਪੱਠ ਹੈ ਸੋ, ਠੀਕ ਹੈ, ਠੀਕ ਹੈ, ਓਕੇ।
ਬੱਕਰੀ 'ਚ ਕੋਈ ਨੁਕਸ ਨਹੀਂ, ਥਣਾ ਥੁਣਾ ਦੀ ਓਕੇ ਆ ਵੀਰੇ, ਗਰੰਟੀਦਾਰ ਆ ਜਮਾ।
ਲੈ ਵੀ ਆਹ ਪੱਠ ਹੈ, ਜੇ ਕਿਸੇ ਨੇ ਲੈਣੀ ਹੈ ਵੀਰ ਨੇ ਤਾਂ ਚੈੱਕ ਕਰਕੇ ਬਾਈ ਦੇ ਫਾਰਮ ਤੇ ਆ ਜਾਓ, ਚੈੱਕ ਕਰਕੇ ਲਿਜਾ ਸਕਦੇ ਹੋ।
ਅੰਦਰ ਵਾੜ,
ਥਣ ਚੈੱਕ ਕਰ ਲਿਓ, ਲੇਵਾ ਚੈੱਕ ਕਰ ਲਿਓ, ਜੋ ਬਾਈ ਕਹੂਗਾ ਉਨੀ ਗੱਲ ਪੂਰੀ ਹੋਊ। ਜੇ ਖਾਲੀ ਕਹੂਗਾ ਤਾਂ ਖਾਲੀ ਨਿਕਲੂ, ਜੇ ਤੁਹਾਨੂੰ ਗੱਭਣ ਕਹਿ ਕੇ ਦੇਤੀ ਤਾਂ ਗੱਭਣ ਹੀ ਮਿਲੂ ਤੁਹਾਨੂੰ।
ਚਲੋ ਬਾਹਰ।
ਇਹ ਹੈਗੀ ਹੈ ਕਾਲੇ ਰੰਗ ਦੇ ਵਿੱਚ, ਇਹਦੀ ਡਿਟੇਲ ਤੁਹਾਨੂੰ ਮਿਲੂਗੀ ਸਿਰਫ ਫੋਨ ਤੇ, ਜੇ ਜ਼ਿਆਦਾ ਡਿਟੇਲ ਲੈਣੀ ਹੈ। ਨਾਰਮਲ ਡਿਟੇਲ ਆਪਾਂ ਵੀਡੀਓ 'ਚ ਦੱਸਤੀ, ਰੇਟ ਵੀ ਤੁਹਾਡਾ ਫੋਨ ਤੇ ਹੋਊਗਾ। ਇੱਕ ਜੈਡ ਬਲੈਕ ਹੀ ਪੱਠ ਹੈ, ਕੈਰੀ ਪੱਠ ਹੈ ਇਹਦੇ ਮਗਰ।
ਜੈਡ ਬਲੈਕ ਹੀ ਪੱਠ ਹੈ ਇਹਦੇ ਮਗਰ, ਕੈਰੀ ਪੱਠ ਹੈ ਇਹਦੇ ਮਗਰ ਬਈ, ਡੇਢ ਕੁ ਮਹੀਨੇ ਸੂਈ ਆ।
ਫੁੱਲ ਡਿਟੇਲ ਬਾਈ ਫੋਨ ਤੇ ਲੈ ਲਿਓ, ਕੋਈ ਰੇਟ ਕਰਨਾ ਬਾਈ ਨਾ ਫਾਰਮ ਤੇ ਆ ਜਾਓ ਜਾਂ ਫੋਨ ਕਰ ਲਿਓ। ਇਹਦੀ ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਛੱਤੀ ਕੁ ਇੰਚ ਹਾਈਟ ਆ ਜੀ, ਇਹਦਾ ਥੋੜਾ ਥਣ ਘੱਟ ਉਹ ਪਹਿਲਾਂ ਦੱਸ ਦਿੰਦੇ ਆ, ਇੱਕ ਥਣ ਥੋੜਾ ਜਿਹਾ ਘੱਟ ਹੈਗਾ।
ਠੀਕ ਹੈ, ਓਕੇ, ਠੀਕ ਹੈ,
ਇਹਦੇ ਮਗਰ ਦੋ ਬੱਚੇ ਆ, ਦੋਨੋਂ ਬੱਕਰੇ ਆ।
ਦੋਨੋਂ ਹੀ ਜੈਡ ਬਲੈਕ ਆ।
ਦੋਨੋਂ ਬੱਕ ਦੋਨੇ ਬੱਕਰੀਆਂ, ਦੋ ਦੋ ਬੱਚੇ ਆ।
ਹਾਂ, ਦੋਨੇ ਬੱਕਰੇ ਜੈਡ ਬਲੈਕ। ਹਾਂ, ਇਹ ਥੋੜੇ ਦੰਦ ਹਿਲਾਉਂਦੀ ਆ।
ਠੀਕ ਹੈ। ਕਿੰਨੇ ਚਿਰ ਚਿਰ ਦੇ ਬੱਚੇ ਹੋ ਕੇ, ਕਿੰਨਾ ਟਾਈਮ ਹੋ ਗਿਆ ਇਹਨੂੰ?
ਬੱਚੇ ਬਸ ਇਹਦੇ ਵੀ ਇੰਨੇ ਕੁ ਦੇ ਹੋਣਗੇ, ਡੇਢ ਪੌਣੇ ਦੋ ਮਹੀਨਿਆਂ ਦੇ।
ਠੀਕ ਹੈ। ਦੁਬਾਰੇ ਬਣੀ ਤਾਂ ਨਹੀਂ ਅਜੇ?
ਹਾਂ, ਦੋ ਬੱਚੇ ਆ। ਨਹੀਂ ਨਹੀਂ, ਦੁਬਾਰੇ ਨਹੀਂ ਬਣੀ ਵੀਰੇ।
ਦੁਬਾਰੇ ਨਹੀਂ ਬਣੀ।
ਹਾਂ
ਇਹ ਡੱਬੇ ਰੰਗ 'ਚ ਆ, ਕਈ ਵੀਰ ਡੱਬੇ ਰੰਗ ਦੇ ਸ਼ੌਕੀਨ ਹੁੰਦੇ ਆ। ਫੇਸ ਫੂਸ ਦੀ ਕੁਆਲਿਟੀ ਚੰਗੀ ਹੈ, ਸਿੰਗ ਸੁੰਗ ਵਧੀਆ ਨੇ ਬੱਕਰੀ ਦੇ, ਨਿੱਕਾ ਸਿੰਗ ਆ। ਤੇ ਕਰਿਓ ਕੰਟੈਕਟ। ਤੇ ਬੱਚੇ ਦਿਖਾ ਦਈਏ ਬਈ ਆਪਾਂ, ਦਿਖਾ ਸਕਦੇ ਆ ਬਈ, ਬੱਚੇ ਦਿਖਾ ਸਕਦੇ ਆ ਸਿਰਫ ਸ਼ੌਂਕ ਲਈ।
ਹਾਂ, ਬੱਚੇ ਦਿਖਾ ਦਿਆਂਗੇ। ਹਾਂ,
ਤੇ ਬਾਈ ਕਹਿੰਦਾ ਸੇਲ ਹੈ ਨਹੀਂ ਕਿਉਂਕਿ ਬੁੱਕ ਨੇ। ਤੇ ਅੱਗੇ ਬਾਈ ਬੁੱਕ ਕਰਾਉਣੇ ਹੁਣ?
ਬਾਕੀ ਬੱਕਰੀ ਬੱਕਰੀਆਂ ਵੀ ਦਿਖਾ, ਬੱਕਰੀਆਂ ਤਾਂ ਵੀਰੇ ਹੁਣ ਐ ਵੀ ਹੁਣ ਬਣਨਗੀਆਂ ਬੱਕਰੀਆਂ, ਗਾਂਹ ਜਾ ਕੇ ਦਸਵੇਂ ਗਿਆਰ੍ਹਵੇਂ ਮਹੀਨੇ ਚ ਕਿਤੇ ਬੱਚੇ ਮਿਲਣਗੇ ਉਦੋਂ।
ਠੀਕ ਠੀਕ ਹੈ, ਉਦੋਂ ਲੈ ਸਕਦੇ ਆ।
ਹਾਂ ਹਾਂ, ਬੱਚੇ ਲੈ ਸਕਦੇ ਉਦੋਂ।
ਲੈ ਬੱਕਰੀਆਂ ਬਾਈ ਦਿਖਾ ਦਈਏ, ਬਾਈ ਕੋਲੇ ਚੰਗੀਆਂ ਚੰਗੀਆਂ ਬੱਕਰੀਆਂ ਬਹੁਤ ਆ। ਫਿਰ ਆਪਾਂ ਬੱਚਿਆਂ ਦੇ ਲੈ ਲਿਆਈ ਬਾਈ ਬੱਕਰੀਆਂ, ਸ਼ੌਂਕ ਕਰਾ ਦਿਖਾ ਦਈਏ ਮੋਟੀਆਂ ਮੋਟੀਆਂ ਇਹ ਚ। ਬਾਕੀ ਨੇੜਿਓਂ ਸ਼ਾਰਟ ਲੈ ਲਾਂਗੇ ਆਪਾਂ ਇਹਨਾਂ ਦੇ, ਜਿਵੇਂ ਲੇਵੇ ਲੂਵੇ ਦੇ ਉਹ ਮੋਬਾਈਲ ਲਾ ਕੇ ਬਾਅਦ ਚ ਸ਼ਾਰਟ ਨਾਲ ਲਾ ਦਿਆਂਗੇ।
ਹਾਂ, ਦਿਖਾ,
ਕਿਹੜਾ ਮੋਟੇ ਮੋਟੇ ਹੁਣ ਦਿਖਾ ਦਈਏ।
ਇਹਨੂੰ ਪਾਸੇ ਕਰ ਦੂੰਗਾ ਜੀ।
ਲੈ ਵੀ ਆਹ ਦੇਖੋ ਕਿਰਾ, ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਆਪਣੀ ਅੱਠ ਦੰਦ ਪੂਰੇ ਆ, ਮੰਨ ਲਓ ਵੀ ਥੋੜੇ ਘਾਸੇ ਲਾਏ ਹੋਏ ਆ।
ਠੀਕ ਹੈ
ਤੇ ਇਹ ਸੂਣ ਵਾਲੀ ਆ ਬੱਕਰੀ ਹੁਣ ਆਪਣੀ, ਆਪਣੇ ਕਾਲੂ ਤੇ ਕ੍ਰੋਸ ਆ ਬਰੀਡਰ ਤੋਂ, ਤੇ ਤਕਰੀਬਨ ਸਾਢੇ ਅਠੱਤੀ ਇੰਚ ਇਹਦੀ ਹਾਈਟ ਆ।
ਠੀਕ ਹੈ, ਓਕੇ,
ਹਾਂ, ਤੇ ਬਹੁਤ ਵਧੀਆ ਰਿਜ਼ਲਟ ਕੱਢਦੀ ਆ। ਪਿਛਲੇ ਸੂਏ ਦਾ ਵੀ ਬੱਚਾ ਇਹਦਾ ਬਹੁਤ ਵਧੀਆ ਵਿਕਿਆ ਆਪਣੇ ਕੋਲ, ਪੱਠ ਹਜੇ ਖੀਰੀ ਫਿਰਦੀ ਆ ਇਹਦੀ ਪਿਛਲੇ ਸੂਏ ਦੀ।
ਠੀਕ ਹੈ।
ਹੁਣ ਇਹਦੇ ਪੰਜ ਸੱਤ ਦਿਨ ਰਹਿੰਦੇ ਆ ਸੂਣ ਚ।
ਦੁੱਧ ਦੁੱਧ ਨੂੰ ਕਿਵੇਂ ਬਾਈ?
ਦੁੱਧ ਦੱਧ ਨੂੰ ਵੀਰੇ ਓਕੇ ਆ ਜਮਾ, ਸਾਢੇ ਚਾਰ ਪੰਜ ਲੀਟਰ ਦੁੱਧ ਹੈ ਥੱਲੇ ਬੱਕਰੀ ਥੱਲੇ।
ਠੀਕ ਹੈ,
ਹਾਂ ਹਾਂ, ਦੰਦ ਕਾਸੀ ਲਾਈ ਖੜੀ ਆ, ਬੁੜਿਆਂ 'ਚ ਹੀ ਸ਼ਾਮਲ ਆ ਹੁਣ ਤਾਂ ਇਹ।
ਓਕੇ, ਸਾਢੇ ਚਾਰ ਪੰਜ ਲੀਟਰ, ਦੰਦ ਪੂਰੇ ਹੈ ਹਨਾ? ਬੁੜਿਆਂ ਚ ਹੈ।
ਹਾਂ
ਇਹ ਲਈ ਸੀ ਵੀਰੇ ਆਪਾਂ ਬਾਹਰੋਂ ਖਰੀਦੀ ਹੋਈ ਹੈ।
ਹਾਂ, ਇਹ ਬਾਹਰੋਂ ਖਰੀਦੀ ਹੋਈ ਹੈ ਵੀਰੇ ਆਪਣੀ। ਹਾਂ, ਬੱਕਰੀਆਂ ਸਾਰੀਆਂ ਹੀ ਤਕਰੀਬਨ ਆਪਣੀਆਂ ਬਾਹਰੋਂ ਖਰੀਦੀਆਂ ਹੋਈਆਂ।
ਠੀਕ ਹੈ।
ਐਵੇਂ ਮੈਂ ਕਹਿੰਦਾ ਵੀ ਹਾਂ, ਜਿਹੜੀਆਂ ਪੱਠਾਂ ਆਪਾਂ ਤਿਆਰ ਕਰੀ ਜਾਂਦੇ ਮੰਨ ਲਓ, ਕਿਉਂਕਿ ਆਪਾਂ ਨੂੰ ਬੱਕਰਾ ਲੈਣ ਨੂੰ ਥੋੜਾ ਟਾਈਮ ਹੋਇਆ, ਪੱਠਾਂ ਹੀ ਖੀਰੀਆਂ ਫਿਰਦੀਆਂ ਉਹਦੀਆਂ ਪਹਿਲੇ ਸੂਏ ਦੀਆਂ, ਹਜੇ ਦੂਸਰੇ ਸੂਏ ਦੇ ਬੱਚੇ ਹੁਣ ਆਏ ਸੀ ਆਪਣੇ ਕੋਲੇ।
ਹੁਣ ਨਵੀਆਂ ਪੱਠਾਂ ਹੀ ਆ ਜਿਹੜੇ ਕੋਲ ਤੁਹਾਡੇ ਕੋਲ, ਉਹ ਤੇ ਆਪਦੇ ਕਾ। ਅੱਛਾ, ਠੀਕ ਹੈ ਠੀਕ ਹੈ
ਹਾਂ, ਪਿਛਲੇ ਸੂਏ ਦੀਆਂ ਪੱਠਾਂ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਦੋ ਹੀ ਪੱਠਾਂ ਆਪਣੇ ਕੋਲੇ ਪਿਛਲੇ ਸੂਏ ਦੀਆਂ, ਬੱਕਰੀਆਂ ਪੰਜ ਛੇ ਸੀ ਮੇਰੇ ਕੋਲੇ, ਤੇ ਮੈਂ ਆਖਾਂ ਵੀ ਬਾਹਲੀਆਂ ਤਾਂ ਹੈ ਨਹੀਂ ਸੀ, ਪਰ ਉਹ ਐ ਵੀ ਕੁਛ ਮੈਂ ਵੇਚਤੇ ਸੀਗੇ ਜਾਨਵਰ।
ਠੀਕ ਹੈ ਠੀਕ ਹੈ, ਓਕੇ ਓਕੇ, ਸਹੀ ਹੈ,
ਇੱਕ ਆਪਣੇ ਕੋਲੇ ਇਹ ਬੱਕਰੀ ਹੈ ਵੀਰੇ, ਇਹ ਲਾਲ ਡੱਬੇ ਕਲਰ 'ਚ, ਬੱਚੇ ਇਹਦੇ ਵੀ ਪੂਰੇ ਟੌਪ ਦੇ ਦੋ ਫਿਰਦੇ ਆਪਣੇ ਕੋਲੇ ਹੁਣ।
ਠੀਕ ਹੈ।
ਇਹਦੇ ਥੱਲੇ ਵੀ ਪੰਜ ਸਾਢੇ ਪੰਜ ਲੀਟਰ ਦੁੱਧ ਆ ਬਾਈ ਬੱਕਰੀ ਥੱਲੇ।
ਉਹ ਤਾਂ ਬਈ ਭਾਂਡਾ ਹੀ ਦੱਸੀ ਜਾਂਦਾ ਬੱਕਰੀ ਦਾ ਨਾ।
ਹਾਂ, ਇਹਦਾ ਦੰਦ ਵੀ ਹੈ ਨਹੀਂ, ਇਹਦੇ ਤਾਂ ਖਤਮ ਆ ਜਮਾ, ਦੇਖ ਲੈ ਪਤਾ ਨਹੀਂ, ਇਹਦਾ ਜਮਾ ਬੁੜੀ ਬੱਕਰੀ ਆ।
ਅੱਛਾ,
ਤੇ ਹੁਣ ਵੀ ਮਤਲਬ ਵੀ ਐ ਨਹੀਂ ਹੈਗਾ ਗਾ।
ਠੀਕ ਹੈ
ਪਰ ਇਹ ਆਪਣੇ ਮੰਨ ਕੇ ਚੱਲੋ ਆਪਾਂ ਕਾਲੇ ਤੋਂ ਮਹਾਰਾਜ ਵਾਲੇ ਤੋਂ ਲਈ ਸੀ, ਉਹਦੇ ਕੋਲੇ ਕੰਪੀਟੀਸ਼ਨ ਵੀ ਜਿੱਤੀ ਹੋਈ ਹੈ ਮਿਲਕਿੰਗ ਦੇ ਦੋ।
ਇਹ, ਠੀਕ ਹੈ।
ਹਾਂ
ਬਾਕੀ ਬਾਈ ਜੇ ਤੁਹਾਨੂੰ ਨੀਚੋਂ ਨਹੀਂ ਦਿਖਦੇ ਤਾਂ ਲੇਵਾ ਵਗੈਰਾ, ਉਹ ਤੁਹਾਨੂੰ ਸ਼ਾਰਟ ਲਾ ਦਿਆਂਗੇ ਨਾਲ, ਉਹ ਸ਼ਾਰਟ ਦੇ ਵਿੱਚ ਦੇਖ ਲਿਓ ਤੁਸੀਂ। ਬੱਕਰੀ ਦਾ ਸ਼ੌਂਕ ਇੱਦਾਂ ਹੀ ਕਰ ਸਕਦੇ ਹੋ ਤੁਸੀਂ, ਬਹੁਤ ਚੰਗੀਆਂ ਬੱਕਰੀਆਂ। ਤੇ ਇੱਕ ਵੀਰੇ ਜਿਵੇਂ ਆਪਾਂ ਤੁਹਾਡੇ ਕੋਲ ਜ਼ਿਆਦਾਤਰ ਦਰਮਿਆਨੇ ਕੱਦ ਦੀਆਂ ਹਨਾ, ਵੀ ਅਠੱਤੀ ਉਨਤਾਲੀ ਇੰਨੇ ਕੀ ਆ ਹਨਾ, ਜਾਂ ਹਾਂ ਇੱਕ ਕੱਦ ਮਗਰ ਜਾਂਦੇ ਆ ਲੋਕ ਜ਼ਿਆਦੇ।
ਹਾਂ ਹਾਂ, ਇਹੋ ਜਿਹਾ ਕੁਛ ਹੀ ਆ, ਚਾਲੀ ਤੋਂ ਘੱਟ ਵਾਲੀਆਂ ਹੀ ਆਪਣੇ ਕੋਲੇ। ਹਾਂ, ਕੱਦ ਇਹਦੇ ਚ ਐ ਹੁੰਦਾ ਦੇਖ ਵੀਰੇ,
ਅਗਲਾ ਕਹਿੰਦਾ ਬਾਈ ਬਿਆਲੀ ਹੋਵੇ, ਤਰਤਾਲੀ ਹੋਵੇ।
ਨਹੀਂ ਨਵੇਂ ਬੰਦਿਆਂ ਨੂੰ ਸਿਰਫ ਭੁਲੇਖਾ ਹੈਗਾ। ਮੰਨ ਲਓ ਵੀ ਜਿਹੜੇ ਹੁਣ ਬਰੀਡ ਤਿਆਰ ਹੋਈ ਹੈ, ਵੱਡੇ ਕੱਦ ਹੋਏ ਹੋਏ ਤਾਂ ਉਹ ਇਹਨਾਂ ਛੋਟੀਆਂ ਤੋਂ ਹੀ ਆ।
ਹਾਂ
ਜੇ ਹੁਣ ਆਪਾਂ ਆਖੀਏ ਪਹਿਲਾਂ ਤਾਂ ਕੋਈ ਪੰਤਾਲੀ ਪੰਤਾਲੀ ਇੰਚ ਦੀਆਂ ਹੈ ਨਹੀਂ ਸੀਗੀਆਂ, ਕੋਈ ਵਿਰਲੇ ਵਾਂਝੇ ਕੋਲੇ ਸੀਗੀਆਂ, ਚਲੋ ਕਿਸੇ ਨੇ ਸਾਂਭ ਲਈਆਂ ਜਾਂ ਕਿਵੇਂ ਵੀ ਲਾ ਲਓ।
ਹਾਂ ਹਾਂ ਹਾਂ, ਕਿਸੇ ਕੋਲੇ। ਹਾਂ,
ਤੇ ਬਾਕੀ ਇਹ ਹੁੰਦਾ ਵੀਰੇ ਕੱਦ ਨਾਲ ਨਹੀਂ ਕੋਈ ਹੈਗਾ, ਮੰਨ ਲਓ ਵੀ ਬੱਕਰੀ ਦਾ ਮੂੰਹ ਮੱਥਾ ਸੁਨੱਖ ਪਾਉਣਾ ਹੋਵੇ, ਦੁੱਧ ਨੂੰ ਚੰਗੀ ਹੋਵੇ, ਠੀਕ ਆ, ਮੇਨ ਚੀਜ਼ਾਂ ਇਹੀ ਹੁੰਦੀਆਂ।
ਹੂੰ, ਠੀਕ ਹੈ। ਮੇਨ ਇਹੀ ਹੈ, ਬੱਚਾ ਚੰਗਾ ਕਰ ਕੁੱਖ ਦੀ ਚੰਗੀ ਹੋਵੇ ਯਾਨੀ।
ਸ਼ਾਈਨਿੰਗ ਸ਼ੂਨਿੰਗ ਵਧੀਆ ਹੋਵੇ, ਬੱਚਾ ਵਧੀਆ ਦਿੰਦੀ ਹੋਵੇ। ਹਾਂ ਹਾਂ, ਬਾਕੀ ਇਹ ਹੁੰਦੀ ਜਿੱਡੀ ਕੱਦ ਦੀ ਵੱਡੀ ਹੋਣਾ ਵੀਰੇ, ਉਹ ਬੁੜੀ ਛੇਤੀ ਹੋਊਗੀ ਬੱਕਰੀ।
ਠੀਕ ਹੈ,
ਹਾਂ, ਇਹ ਕੁਦਰਤੀ ਹੈ, ਤੁਸੀਂ ਆਪ ਹੀ ਪਰਤਿਆ ਕੇ ਦੇਖ ਲਓ, ਜਿੰਨਾ ਕੱਦ ਵੱਡਾ ਹੋਊਗਾ ਨਾ ਉਹ ਡੌਂਖਲ ਜੀ ਛੇਤੀ ਹੋ ਜਾਂਦੀ ਹੈ।
ਛੇਤੀ ਬੁੜੀ ਹੋ ਜਾਂਦੀ ਹੈ।
ਹਾਂ ਹਾਂ, ਬਸ ਇਹ ਵੀ ਪੇਟਾ ਪੂਟਾ ਵੱਡਾ ਹੋਵੇ, ਬੱਚਾ ਵਧੀਆ ਦਿੰਦੀ ਹੋਵੇ ਬੱਕਰੀ।
ਠੀਕ, ਵੀ ਕੁੱਖ ਵਧੀਆ ਹੋਵੇ ਬੱਕਰੀ ਦੇ ਹਨਾ ਮੇਨ।
ਹਾਂ ਹਾਂ, ਇਹ ਹੁਣ ਆਪਣੇ ਕੋਲੇ ਪਹਿਲਣ ਪੱਠ ਸੂਣ ਵਾਲੀ ਹੈ ਇਹ ਅਜੇ, ਛੇ ਛੇ ਦੰਦ ਆ, ਹਾਂ, ਤਕਰੀਬਨ ਸਾਢੇ ਅਠੱਤੀ ਉਨਤਾਲੀ ਇੰਚ ਇਹ।
ਇਹ ਸੂ ਠੀਕ ਹੈ। ਇਹ ਵੀ ਇਸੇ ਤੋਂ ਗੱਭਣ ਆਪਣੇ ਵਾਲੇ ਤੋਂ?
ਨਹੀਂ, ਇਹ ਤੋਂ ਨਹੀਂ ਗੱਭਣ ਹੈਗੀ ਵੀਰੇ, ਇਹ ਬਾਹਰੋਂ ਗੱਭਣ ਹੈਗੀ।
ਠੀਕ ਹੈ। ਇਹ ਬਾਹਰੋਂ ਗੱਭਣ ਹੈ।
ਹਾਂ, ਇਹ ਆਪਾਂ ਲਾਲ ਡੱਬੇ ਬੱਕਰੇ ਤੋਂ ਲਵਾਈ ਹੋਈ ਆ।
ਠੀਕ ਹੈ, ਓਕੇ।
ਹਾਂ,
ਲੈ ਦੇਖੋ ਬਈ, ਕਰੋ ਸ਼ੌਂਕ।
ਹੁਣ ਆਹ ਆਪਣੇ ਕੋਲੇ ਆਹ ਆਪਣੇ ਕੋਲੇ ਲੈ ਪੈਂਤੀ ਇੰਚ ਦੀ ਬੱਕਰੀ ਆ ਲੈ।
ਇਹ ਹੈ।
ਇਹ ਬਈ ਬੱਚੇ ਤਿੰਨ ਦਿੰਦੀ ਆ ਇਹ ਸੂਈ,
ਠੀਕ ਹੈ। ਤਿੰਨ ਬੱਚੇ।
ਤੇ ਰਿਜ਼ਲਟ ਵੀ ਸਿਰਾ ਲਾ,
ਤਿੰਨ ਬੱਚੇ ਹੁੰਦੀ ਆ ਬਈ, ਬੱਚੇ ਵੀ ਪੂਰੇ ਮਸਤ ਗੱਲ ਐ, ਨਹੀਂ ਕਹਿ ਸਕਦਾ ਬੰਦਾ ਵੀ ਕਿਸੇ ਗੱਲੋਂ ਕੋਈ ਘਾਟ ਆ।
ਅੱਛਾ ਜੀ,
ਹਾਂ, ਰਿਜ਼ਲਟ ਵਾਲਾ ਸਿਰਾ ਲਾ ਆਂਦੀ ਆ ਇਹ।
ਰਿਜ਼ਲਟ ਵਾਲਾ ਸਿਰਾ ਬਾਈ ਇਹਦਾ ਜਮਾਂ।
ਹੁਣ ਵੀ ਦੋ ਪੱਠਾਂ ਵੇਚੀਆਂ ਬਈ ਉਹਦੀਆਂ ਪੂਰੀਆਂ ਟੌਪ ਦੀਆਂ ਕਾਲੀਆਂ।
ਲੈ ਦੇਖ ਲਓ ਹੁਣ ਅਗਲਾ ਕੂ ਵੀ ਕਿੱਡਾ ਕੁ ਕੱਦ ਹੈ ਇਹਦਾ।
ਹਾਂ ਹਾਂ, ਪੈਂਤੀ ਇੰਚ ਦੇ ਬੱਚੇ ਵੀ ਤਿੰਨ, ਤੂੰ ਦੇਖ ਲੈ ਕਿੱਡਾ ਕੁ ਪੇਟਾ ਦਾ, ਤਿੰਨ ਬੱਚੇ ਦੇਣੇ ਬਈ ਇਹਨੇ ਆਏ ਸੂਏ।
ਠੀਕ ਹੈ। ਬੱਚੇ ਰੰਗ ਕਿਹੋ ਜਿਹੇ ਕੱਢਦੇ ਕਿ ਸਾਰੇ?
ਬੱਚੇ ਜਿਹੋ ਜਿਹਾ ਬਈ ਬਰੀਡਰ ਛੱਡੇ ਉਹੋ ਜਿਹੇ, ਡੱਬਾ ਛੱਡਦਾ ਡੱਬੇ ਰੰਗ ਕੱਢ ਦੂ, ਕਾਲਾ ਛੱਡਦਾ ਕਾਲੇ ਰੰਗ ਕੱਢੂਗੀ।
ਅੱਛਾ, ਬਰੀਡਰ ਤੇ ਹੀ ਜਾਂਦਾ ਕੰਮ ਹੈ, ਯਾਨੀ ਕਿ ਬੱਕਰੀ ਰੰਗ ਹੀ ਨਹੀਂ ਮਾਇਨੇ ਕਰਦਾ ਬੰਦੇ ਨੂੰ।
ਹਾਂ ਉਹੀ, ਹਾਂ ਨਾ ਨਾ ਕੋਈ ਚੱਕਰ ਹੀ ਨਹੀਂ।
ਠੀਕ ਹੈ। ਲੈ ਵੀ ਫੇਸ ਫੂਸ ਕੁਆਲਿਟੀ ਚੈੱਕ ਕਰੋ, ਦੰਦ ਘਾਸੇ ਆ ਤੇ ਕੁਆਲਿਟੀ ਆ, ਇਹ ਕੁਆਲਿਟੀਆਂ ਹੁੰਦੀਆਂ ਵੀਰੇ।
ਹਾਂ, ਦੰਦ ਘਾਸੇ ਇਹਦੇ।
ਕਈ ਵਾਰੀ ਇਕੱਲੇ ਕੱਦਾਂ ਮਗਰ ਨਾ ਪਿਆ ਕਰੋ, ਉਹਦੇ ਥੱਲੇ ਦੁੱਧ, ਉਹਦੀ ਕੁੱਖ, ਬੱਚੇ ਕਿਹੋ ਜਿਹੇ ਦਿੰਦੀ ਹੈ, ਕਿਹੋ ਜਿਹੇ ਕੱਢਦੀ ਹੈ। ਕਈ ਵਾਰੀ ਬੱਕਰੀ ਵਧੀਆ ਹੁੰਦੀ ਹੈ, ਬੱਚਾ ਜਮਾਂ ਹੀ ਸੜਿਆ ਕੱਢ ਦਿੰਦੀ ਹੈ।
ਹਾਂ, ਪਚਾਊ ਦੇ ਦਿੰਦੀ ਆ ਜਮੀ, ਕਹਿਣ ਦਾ ਭਾਵ।
ਹਾਂ, ਇੱਦਾਂ ਵੀ ਹੋ ਜਾਂਦਾ।
ਹਾਂ
ਤੇ ਇੱਕ ਹੋਰ ਮੈਂ ਤੁਹਾਨੂੰ ਪੁੱਛਦਾ ਸੀ ਵੀ ਜੇ ਕਿਸੇ ਨੇ ਬੱਕਰੀਆਂ ਆਹ ਚੱਲਿਆ ਨਹੀਂ ਟ੍ਰੈਂਡ ਜਾਂ ਹੁਣ ਢਾਈ ਲੱਖ ਦੀ, ਤਿੰਨ ਲੱਖ ਦੀ, ਚਾਰ ਲੱਖ ਦੀ, ਇਹ ਕੀ ਸੱਚਾਈ ਹੈ ਜਾਂ ਇਹ ਕੰਮਾਂ 'ਚ ਪੈਣਾ ਚਾਹੀਦਾ ਬੰਦਿਆਂ ਨਵਿਆਂ ਨੂੰ, ਜਾਂ ਕੀ ਸਿਸਟਮ ਹੈ ਇਹ?
ਹਾਂ, ਨਹੀਂ ਵੀਰੇ, ਸੱਚਾਈ ਤਾਂ ਉਹਦੇ 'ਚ ਹੈਗੀ ਆ। ਦੇਖੋ, ਆਪਾਂ ਇਹ ਨਹੀਂ ਕਹਿ ਸਕਦੇ ਵੀ ਝੂਠ ਆ ਉਹ, ਕਿਉਂਕਿ ਮੈਂ ਹੁਣ ਰੋਜ਼ ਇਹਨਾਂ ਕੰਮਾਂ 'ਚ ਹੀ ਰਹਿੰਦਾ, ਮੈਂ ਵੀ ਬਾਹਰ ਅੰਦਰ ਜਾਂਦਾ ਹੈਗਾ।
ਠੀਕ ਹੈ। ਹਾਂ ਹਾਂ ਹਾਂ
ਤੇ ਹੁਣ ਆਪਾਂ ਆਖੀਏ ਵੀ ਨਹੀਂ ਵਿਕਦੀ ਜਾਂ ਉਹ ਹੈ, ਨਹੀਂ, ਸਭ ਕੁਝ ਵਿਕਦਾ ਵੀਰੇ। ਚੰਗੀ ਚੀਜ਼ ਆ, ਜਿਹੜੀ ਚੰਗੀ ਚੀਜ਼ ਹੋਊਗੀ ਉਹਦਾ ਰੇਟ ਲੱਗੂਗਾ ਹੀ, ਕਿਉਂ ਜਿਹੜੇ ਬੰਦੇ ਨੂੰ ਸ਼ੌਂਕ ਆ ਉਹ ਪੈਸੇ ਨਾਲ ਚੀਜ਼ ਖਰੀਦੂਗਾ ਹੀ ਖਰੀਦੂਗਾ, ਠੀਕ ਆ।
ਠੀਕ ਹੈ। ਹਾਂ ਹਾਂ ਬਿਲਕੁਲ।
ਜਦੋਂ ਮੈਂ ਆਪ ਮਹਿੰਗੇ ਲਈ ਬੈਠਾ, ਜੇ ਮੈਂ ਆਖਾਂ ਵੀ ਲੋਕਾਂ ਦੇ ਮਹਿੰਗੇ ਨਹੀਂ ਹੈਗੇ ਤਾਂ ਉਹ ਗੱਲ ਝੂਠ ਆ, ਠੀਕ ਆ।
ਹਾਂ, ਸਹੀ ਹੈ,
ਕਿਉਂਕਿ ਮੈਂ ਵੀ ਪਹਿਲਾਂ ਇਸ ਚੀਜ਼ ਨੂੰ ਭਰਮ 'ਚ ਸੀਗਾ, ਜਦੋਂ ਆਪਾਂ ਜਿਹੜੇ ਕਿੱਤੇ 'ਚ ਵੜਦੇ ਹਾਂ ਆਪਾਂ ਨੂੰ ਉਦੋਂ ਪਤਾ ਲੱਗਦਾ ਵੀ ਇਹ ਚੀਜ਼ ਹੈਗੀ ਹੈਗੀ, ਠੀਕ ਆ।
ਸਹੀ ਹੈ। ਠੀਕ
ਹੁਣ ਮੈਂ ਖੁਦ ਦੇ ਬੱਚੇ ਆ, ਮੈਂ ਤੈਨੂੰ ਇਹ ਜਦੋਂ ਕੰਮ ਸ਼ੁਰੂ ਕੀਤਾ, ਮੈਂ ਆਪਣੇ ਦੋ ਦੋ ਮਹੀਨੇ ਦੇ ਬੱਚੇ ਬਈ ਪੈਂਤੀ ਪੈਂਤੀ ਸੌ 'ਚ ਵੀ ਵੇਚੇ ਆ, ਤੇ ਹੁਣ ਮੈਂ ਵੀਹ ਵੀਹ ਹਜ਼ਾਰ ਦੇ ਵੀ ਵੇਚ ਦਿੰਦਾ। ਜੇ ਚੰਗੀ ਚੀਜ਼ ਆ ਬਈ ਤਾਂ ਰੇਟ ਲੱਗੂਗਾ ਹੀ ਲੱਗੂਗਾ।
ਠੀਕ ਹੈ, ਰੇਟ ਲੱਗੂਗਾ, ਸਹੀ ਹੈ।
ਹੈਂ, ਹਾਂ, ਚੰਗੀ ਚੀਜ਼ ਤਾਂ ਬਈ ਅਗਲੇ ਨੂੰ ਅੱਖ 'ਚ ਵੱਜੂਗੀ ਵੱਜੂਗੀ ਵੀ ਹਾਂ ਹੈਗੀ ਆ।
ਤਾਂ ਪਰ ਨਵੇਂ ਬੰਦੇ ਨੂੰ ਇਹ ਚੀਜ਼ ਤੋਂ ਬਚਣਾ ਚਾਹੀਦਾ।
ਹਾਂ, ਨਵਾਂ ਬੰਦਾ ਕਿਹੜਾ, ਮੈਂ ਉਹ ਪਹਿਲਾਂ ਵੀ ਕਹਿ ਕੇ ਨਾ ਤੁਹਾਨੂੰ ਵੀ ਨਾਰਮਲ ਸਟਾਰਟ ਕਰੋ ਕਿਹੜਾ ਥੋੜੇ ਤੋਂ।
ਹਾਂ, ਮਾਰ ਪੈ ਜਾਂਦੀ ਹੈ, ਮਾਰ ਪੈ ਜਾਂਦੀ ਬੰਦੇ ਨੂੰ।
ਹਾਂ, ਪਊਗੀ ਪਊਗੀ ਵੀਰੇ, ਕੋਈ ਨਵਾਂ ਬੰਦਾ।
ਜਿਹੜਾ ਬੰਦਾ ਇਹ 'ਚ ਖਿਡਾਰੀ ਆ ਪੂਰਾ, ਉਹ ਪੰਗਾ ਲੈ ਸਕਦਾ।
ਹੂੰ ਹਾਂ, ਉਹ ਪੰਗਾ ਲੈ ਸਕਦਾ। ਹਾਂ,
ਹਾਂ, ਕਿਉਂਕਿ ਉਹਨੂੰ ਜਾਣਕਾਰੀ ਹੈ ਇਹ ਚੀਜ਼ਾਂ ਬਾਰੇ।
ਕਿਉਂਕਿ ਕੋਈ ਵੀ ਕੰਮ ਹੈ ਨਾ, ਜਦੋਂ ਆਪਾਂ ਕਰਨ ਲੱਗੇ ਇੱਕਦਮ ਐਕਸਪਰਟ ਨਹੀਂ ਹੁੰਦੇ ਆਪਾਂ ਉਸ ਚੀਜ਼ ਦੇ, ਹੌਲੀ ਹੌਲੀ ਦੋ ਚਾਰ ਮਹੀਨੇ, ਛੇ ਮਹੀਨੇ, ਸਾਲ 'ਚ ਆਪਾਂ ਨੂੰ ਜਾਣਕਾਰੀ ਆ ਜੂ, ਫਿਰ ਆਪਾਂ ਜਿੱਡਾ ਮਰਜ਼ੀ ਪੰਗਾ ਲੈ ਲਈਏ ਕੋਈ ਚੱਕਰ ਨਹੀਂ, ਫਿਰ ਬੰਦਾ ਦਲੇਰ ਹੋ ਜਾਂਦਾ।
ਹੂੰ, ਸਹੀ ਹੈ। ਠੀਕ, ਸਹੀ ਹੈ।
ਹੂੰ
ਲੈ ਵੀ ਆ ਵੀ ਆ ਪੱਠ
ਇਹ ਆਪਣੇ ਬਰੀਡਰ ਦੀ ਪੱਠ ਆ ਬਈ।
ਇਹ ਕਰਦੀ ਹੈ ਜਾਣੀ ਕਿ।
ਹਾਂ, ਤਕਰੀਬਨ ਛੱਤੀ ਕੁ ਇੰਚ ਦੀ ਹਾਈਟ ਹੋ ਗਈ ਹੁਣ, ਤੇ ਹੱਡ ਗੋਡਾ ਦੇਖ ਸਕਦੇ ਹੋ ਪੂਰਾ ਮਸਤ ਗਿੱਲਾ।
ਠੀਕ ਹੈ।
ਇੱਕ ਇਹਦੀ ਨਿਸ਼ਾਨੀ ਹੈ ਬਾਈ ਆਪਣੇ ਬੱਕਰੇ ਦੀ, ਇਹ ਮੰਨ ਲਓ ਵੀ ਰਵੇ ਦੀ, ਇਹ ਕਿਸੇ ਨਾ ਕਿਸੇ ਜਾਨਵਰ ਦੇ ਮੰਨ ਲਓ ਵੀ ਆਹ ਚੀਜ਼ ਦਿਖਾਊਗਾ ਹੀ ਦਿਖਾਊਗਾ, ਸੁਨਹਿਰੀ ਜਿਹੇ ਵਾਲ। ਇਹ ਮੋਹਨ ਖਾਨ ਵਾਲੇ ਦੀ ਵੀ ਦੇਖ ਲਓ ਤੁਸੀਂ, ਇਹ ਸਾਡੇ ਬਰੀਡਰ ਦੀ ਪੱਕੀ ਨਿਸ਼ਾਨੀ ਹੈ, ਮੋਹਨ ਖਾਨ ਵਾਲੇ ਰਵੇ ਦੀ ਵੀ, ਉਹਦੇ ਬੱਕਰਿਆਂ ਦੇ ਵੀ।
ਅੱਛਾ ਜੀ, ਯਾਨੀ ਕਿ ਪਤਾ ਲੱਗਿਆ ਵੀ ਸਾਡੇ ਬਰੀਡਰ ਦਾ ਹੈ।
ਹਾਂ, ਬਸ ਇਹ ਨਿਸ਼ਾਨੀ ਹੈ। ਮੰਨ ਲਓ ਵੀ ਦਸ ਬੱਚੇ ਹੁੰਦੇ, ਦਸ ਚੋਂ ਦੋ ਤਿੰਨ ਦੇ ਇਹ ਦਿਖਾਊਗਾ ਹੀ ਦਿਖਾਊਗਾ ਇਹ ਚੀਜ਼, ਕਿਤੇ ਇੱਥੇ ਦਿਖਾਤੀ, ਕਿਤੇ ਇੱਥੇ ਦਿਖਾਤੀ, ਕਿਤੇ ਧੌਣ ਤੇ।
ਠੀਕ ਹੈ।
ਤੇ ਮੋਹਨ ਖਾਨ ਵਾਲੇ ਬੱਕਰੇ ਦੀ ਵੀ ਦੇਖ ਲਓ ਬਾਈ, ਉਹਦਾ ਗਰਦਨ ਤੇ ਪੂਰਾ ਨਿਸ਼ਾਨ ਆ ਸੁਨਹਿਰੀ ਹੈ।
ਅੱਛਾ, ਹਾਂ,
ਇਹ ਕਿਸੇ ਦੇ ਵੱਧ ਵੀ ਆ ਜਾਂਦਾ, ਕਿਸੇ ਦੇ ਘੱਟ ਵੀ ਆ ਜਾਂਦਾ।
ਠੀਕ ਹੈ।
ਹਾਂ, ਇੱਕ ਪੱਠ ਹੋਰ ਆਪਣੀ, ਉਹ ਦਿਖਾਉਣਾ ਤੁਹਾਨੂੰ ਬਰੀਡਰ ਦੀ।
ਇਹ ਇਹ ਕਹਿ ਦਿੰਦਾ ਬਾਈ
ਇਹ ਹੁਣ ਦੋ ਦੰਦ ਲਾ ਲਏ ਬਈ ਇਹਨੇ।
ਉਹਦਾ ਤਾਂ ਹੁਣੇ ਲਾਏ ਆ ਬਾਈ।
ਦੋ ਦੰਦ ਲੈ।
ਹਾਂ,
ਗੱਭਣ ਇਹ?
ਹਾਂ, ਨਹੀਂ ਗੱਭਣ ਨਹੀਂ ਬਾਈ।
ਨਹੀਂ ਨਹੀਂ ਖਾਲੀ ਹੈ ਵੀਰੇ ਹਜੇ,
ਨਹੀਂ, ਗੱਭਣ ਨਹੀਂ ਅਜੇ।
ਹਾਂ,
ਲਵਾਈਆਂ ਨਹੀਂ।
ਠੀਕ ਠੀਕ ਹੈ।
ਦੋ ਦੰਦ ਹੁਣੀ ਲਾਏ ਆ ਬਾਈ ਇਹਨੇ।
ਇੱਕ ਇਹਦੀ ਥੋੜੀ
ਲੈ ਵੀ ਬੱਕਰੇ ਦੇ ਬਰੀਡਰ ਦਾ ਰਿਜ਼ਲਟ ਚੈੱਕ ਕਰੋ ਕਿਹੜਾ ਕਿੰਨਾ।
ਇੱਕ ਇਹਦੀ ਥੋੜੀ ਜਿਹੀ ਸੰਭਾਈ ਘੱਟ ਹੈ, ਦੋ ਵਾਰੀ ਵਿਕ ਗਈ। ਪਹਿਲਾਂ ਆਪਣੇ ਕੋਲੋਂ ਵਿਕ ਗਈ, ਫਿਰ ਗਾਂਹ ਵਿਕ ਗਈ, ਫਿਰ ਵਾਪਸ ਮੁੜਵਾ ਕੇ ਲਿਆਇਆ ਮੈਂ। ਹਾਂ, ਪਹਿਲਾਂ ਮੈਂ ਗਲਤੀ ਨਾਲ ਵੇਚ ਬੈਠਾ, ਮੰਨ ਲਓ ਉਹਦੇ ਪੈਸਿਆਂ ਦੀ ਲੋੜ ਸੀਗੀ।
ਅੱਛਾ, ਵੇਖ ਕੇ ਆ ਕੇ। ਠੀਕ ਹੈ।
ਹਾਂ, ਇੱਕ ਪੱਠ ਹੈ ਇਹ ਵੀਰੇ, ਇਹ ਹਜੇ ਖੀਰੀ ਆ।
ਇਹ ਵੀ ਇਸੇ ਦੀ ਹੈ।
ਹਾਂ,
ਠੀਕ ਹੈ। ਇਹ ਇੱਕੋ ਮਾਂ ਦੀਆਂ ਕਿ ਅਲੱਗ ਅਲੱਗ ਹੈ?
ਨਹੀਂ ਅੱਡੋ ਅੱਡ ਆ ਵੀਰੇ, ਇਹ ਅੱਡੋ ਅੱਡ ਆ।
ਅੱਡੋ ਅੱਡ ਮਾਂ ਦੀਆਂ।
ਜਿਹੜੀ ਤੁਹਾਨੂੰ ਗੱਭਣ ਬੱਕਰੀ ਦਿਖਾਈ ਸੀਗੀ, ਇਹ ਉਹਦੀ ਹੈ ਪਿਛਲੇ ਸੂਏ ਦੀ ਆ।
ਠੀਕ। ਇਹ
ਹਾਂ, ਇਹ ਵੀ ਤਕਰੀਬਨ ਛੱਤੀ ਸਾਢੇ ਛੱਤੀ ਇੰਚ ਦੀ ਹੋ ਗਈ, ਇਹ ਖੀਰੀ ਆ।
ਇਹ ਖੀਰੀ ਹੈ ਜੀ।
ਹਾਂ,
ਠੀਕ ਹੈ ਜੀ। ਲੈ
ਉਹਨੇ ਉਹਨੇ ਦੰਦ ਲਾ ਲਏ ਅਮਰੀਕ, ਇਹਨੇ ਹੁਣੀ ਤੋੜਿਆ,
ਹਾਂ, ਇਹਨੇ ਹੁਣੀ ਤੋੜੇ।
ਠੀਕ ਹੈ।
ਦਸ ਦਸ ਕੁ ਦਿਨ ਹੀ ਹੋਏ ਦੰਦ ਤੋੜਿਆਂ ਨੂੰ ਹਜੇ।
ਇੱਕ ਹੋਰ ਗੱਲ ਆ ਬਈ, ਕੰਨਾਂ ਕੋਨਾਂ ਦੀ ਲਵਾਈ ਬੜੀ ਹੈ ਹਨਾ।
ਹਾਂ ਵੀਰੇ, ਬਹੁਤ ਵਧੀਆ ਰਿਜ਼ਲਟ ਆ। ਬਾਕੀ ਤੂੰ ਆਹ ਪੱਠ ਦੀ ਛਾਤੀ ਦੇਖ ਲੈ ਤੂੰ, ਬੱਕਰੇ ਵਰਗੀ ਛਾਤੀ ਆ ਬਈ, ਦੇਖ ਉਹਦੀ।
ਬਿਲਕੁਲ। ਹਾਂ, ਪੱਠ ਦੀ ਬਈ ਸ਼ਾਈਨਿੰਗ ਤੇ ਖੜਨੀ ਦੱਸ ਦਿੰਦੀ ਹੈ ਜਾਨਵਰ ਦੀ ਵੀ ਜਾਨਵਰ ਕਿਹੋ ਜਿਹਾ, ਯਾਨੀ ਕਿ ਭਾਰੇ ਹੱਡ ਦੇ ਬੱਚੇ ਆ ਹਨਾ ਪੂਰੇ।
ਹਾਂ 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 ਹਾਂ, ਨੱਕ ਨੁੱਕ ਬਈ ਪੂਰਾ ਕੁੰਡਾ, ਠੀਕ ਆ। ਹਾਂ, ਪੂਰੇ ਪੂਰੇ ਵਧੀਆ, ਝੋਲੀ ਝੂਲੀ ਪੂਰੀ ਡਬਲ ਨਹੀਂ, ਐਡਾ ਪੇਟਾ ਡਬਲ ਹੁੰਦਾ ਨਹੀਂ, ਦੇਖ ਲੈ ਬੱਕਰੀ ਦਾ ਪੇਟਾ ਹੁੰਦਾ ਬਈ, ਐਂ ਆ ਪੱਠਾਂ ਦੇ ਪੇਟੇ ਦੇਖ ਲੈ।
ਨਹੀਂ, ਹਾਂ ਹਾਂ, ਪੱਠਾਂ ਨੇ ਅਜੇ, ਇਹ ਤਾਂ ਪੱਠਾਂ ਹੈ।
ਹਾਂ, ਕਿਉਂਕਿ ਪੇਟਾ ਡਬਲ ਹੋਊਗਾ ਬਈ ਫੇਰ ਹੀ ਬੱਚਾ ਅੰਦਰੋਂ ਆ ਦੇਊਗੀ, ਪੇਟਾ ਜ਼ਰੂਰੀ ਹੁੰਦਾ ਬੱਕਰੀ ਦਾ।
ਹਾਂ, ਪੇਟੇ ਨੇ, ਪੇਟੇ ਨੇ। ਹਾਂ, ਬਿਲਕੁਲ ਬਿਲਕੁਲ
ਆ ਹੇਠਾਂ ਚੱਲ ਜੂ ਬੱਕਰੇ ਕੀ ਹੈ।
ਹਾਂ
ਬਿਲਕੁਲ। ਇਹ ਬਈ ਪੱਠਾਂ ਹੀ ਇਦਾਂ ਦੀਆਂ, ਬਰੀਡਰ ਕਿਹੋ ਜਿਹੇ ਹੋਣਗੇ ਹਨਾ, ਦੇਖ ਲੈ।
ਹਾਂ, ਬਾਕੀ ਹੁਣ ਤੁਹਾਡੇ ਬੱਚਾ ਆਪਾਂ ਪਾਲਿਆ ਨਹੀਂ, ਪਿਛਲੇ ਸੂਏ ਵੀ ਧੱਕੇ ਨਾਲ ਲੈ ਕੇ ਜਾ ਕੇ, ਹੁਣ ਮੇਰੇ ਕੋਲ ਛੋਟੇ ਬੱਚੇ ਫਿਰਦੇ, ਤੁਹਾਨੂੰ ਬੱਚੇ ਵੀ ਦਿਖਾਉਣੇ ਆਪਾਂ ਵੀ।
ਠੀਕ ਹੈ
ਮੰਨ ਲਓ ਦੋ ਬੱਚੇ ਆਪਾਂ ਹੁਣ ਤਿਆਰ ਕਰਾਂਗੇ, ਉਹ ਬੱਕਰੀ ਸੂਣ ਵਾਲੀ, ਉਹਦਾ ਵੀ ਬੱਚਾ ਪੂਰਾ ਸਿਰੇ ਦਾ ਆਊਗਾ, ਆਪਾਂ ਉਹਦਾ ਵੀ ਤਿਆਰ ਕਰਾਂਗੇ, ਬੱਚੇ ਦੋ ਤਿੰਨ ਪਾਲਾਂਗੇ ਆਪਾਂ।
ਠੀਕ ਹੈ। ਓਕੇ।
ਤੇ ਪਿਛਲੇ ਸੂਏ ਦਾ ਚੱਲ ਆਪਾਂ ਨੂੰ ਐ ਸੀਗਾ ਵੀ ਬੱਚੇ ਵੇਚ ਕੇ ਬੱਕਰੀਆਂ ਹੋਰ ਪਾਲ ਗਏ ਆਪਾਂ, ਵੀ ਉਹ ਜਿਹਾ ਵਧੀਆ ਮੰਨ ਲਓ ਵੀ ਆਪਣਾ ਕੰਮ ਚੱਲ ਪਊ। ਕਿਉਂ ਆਪਦਾ ਸਰਕਲ ਵੀ ਦੇਖਣਾ ਪੈਂਦਾ ਵੀਰੇ, ਹਰ ਇੱਕ ਪੈਸਾ ਹਰ ਇੱਕ ਕੋਲੇ ਨਹੀਂ ਹੁੰਦਾ, ਵੀ ਚੱਲ ਐਡਜਸਟਮੈਂਟ ਉਹ ਹਿਸਾਬ ਦੀ ਕਰਨੀ ਪੈਂਦੀ ਆਪਾਂ ਨੂੰ।
ਹਾਂ, ਬਿਲਕੁਲ ਸਹੀ, ਸਾਰਾ ਕੁਝ ਕਰਨਾ ਪੈਂਦਾ। ਹਾਂ, ਸਹੀ ਹੈ, ਸਹੀ ਹੈ। ਬਾਕੀ ਚੰਗੀ ਚੀਜ਼ ਨੂੰ ਲੋਕ ਆਪ ਨੂੰ ਤਾਂ ਰੱਖਣੀ ਦਿੰਦੇ ਆ, ਦੇ ਦੇ ਬਾਈ ਦੇ ਦੇ।
ਹਾਂ, ਪਿਛਲੇ ਹੁਣ ਐਤਕੀ ਵੀ ਮੇਰਾ ਬੱਚਾ ਧੱਕੇ ਨਾਲ ਲੈ ਗਏ, ਮੰਨ ਲਓ ਉਹ ਵੀ ਚੱਲ ਕਹਿੰਦੇ ਬਈ ਯਾਰ ਸਾਨੂੰ ਦੇ ਦੇ, ਤੇਰੇ ਕੋਲ ਤਾਂ ਹੋਰ ਆ ਜੂ, ਅਗਲਾ ਕਹਿੰਦੇ ਤੇਰੇ ਕੋਲ ਤਾਂ ਬਰੀਡਰ ਹੈਗਾ।
ਹਾਂ, ਜਾਂ ਨਹੀਂ ਜਾਂ
ਚੱਲ ਆਪ ਨੂੰ ਵੀ ਐਂ ਹੁੰਦਾ ਵੀ ਯਾਰ ਜਦੋਂ ਅਗਲੇ ਨੇ ਮੰਗਿਆ ਚੱਲ ਦੇ ਦੇ ਯਾਰ ਆਪਦੇ।
ਜਾਂ ਫੋਨ ਕਰਾਉਣ ਲੱਗ ਜਾਂਦੇ ਆ ਵੀ ਸਾਨੂੰ ਦਵਾ ਦੇ ਯਾਰ ਉਹ ਤੋਂ।
ਹਾਂ ਹਾਂ, ਬਾਕੀ ਫਿਰ ਆਪਣਾ ਇਹ ਰੂਟੀਨ ਆ ਬਈ, ਆਪਾਂ ਕਦੇ ਕਿਸੇ ਨਾਲ ਪੈਸਿਆਂ ਪਿੱਛੇ ਨਹੀਂ ਅੜੇ, ਵੀ ਜੇ ਜਿੰਨੇ ਅਗਲੇ ਨੇ ਕਹੇ ਆਪਾਂ ਉਹਨਾਂ ਦੇ ਦੇ ਦਿੰਦੇ ਜਾਨਵਰ।
ਸਹੀ ਹੈ।
ਇਹ ਨਹੀਂ ਹੈਗਾ ਵੀ ਆਪਾਂ ਜੇ ਆਪਾਂ ਕਰੀਏ ਵੀ ਮੇਰੇ ਕੋਲ ਬਾਹਲਾ ਚੰਗਾ ਮੈਂ ਅੜਵਾਈ ਕਰਾਂ, ਨਾ, ਆਪਾਂ ਕਦੇ ਪੈਸੇ ਪਿੱਛੇ ਭੱਜੇ ਹੀ ਨਹੀਂ ਬਈ, ਪੈਸੇ ਦੀ ਦੌੜ ਆਪਾਂ ਕਦੇ ਵੀ ਨਹੀਂ ਲਾਈ, ਆਪਾਂ ਬੰਦੇ ਹੀ ਜੋੜੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਓਕੇ। ਲੈ ਵੀ ਹੁਣ ਆਪਾਂ ਬੱਚੇ ਦਿਖਾਈਏ ਬਾਈ ਦੇ, ਤੇ ਬੱਚਿਆਂ ਦੇ ਨਾਲ ਨਾਲ ਬਾਕੀ ਨੰਬਰ ਆ ਸਕਰੀਨ ਤੇ, ਤੇ ਸਕਰੀਨ ਤੇ ਚੱਲੂ ਬਾਈ, ਬੋਲ ਵੀ ਦੇ ਨੰਬਰ ਕਈ।
ਨੰਬਰ ਆਪਣਾ ਵੀਰੇ ਹੈਗਾ ਗਾ ਸੱਤਰ ਜ਼ੀਰੋ ਅਠਾਨਵੇਂ ਤੀਹ ਜ਼ੀਰੋ ਬਾਹਠ।
ਹਾਂ, ਠੀਕ ਹੈ। ਕਦੋਂ ਕਾਲ ਕਰਨ ਜਾਂ ਕਦੋਂ ਵੀ ਕਰ।
ਜਦੋਂ ਮਰਜ਼ੀ ਕਰ ਲੈਣ ਵੀਰੇ, ਜ਼ਿਆਦਾ ਕਈ ਵਾਰੀ ਜੇ ਮੇਰੇ ਤੋਂ ਨਹੀਂ ਫੋਨ ਚੱਕੇ ਤਾਂ ਤੁਸੀਂ WhatsApp ਤੇ ਮੈਸੇਜ ਛੱਡ ਦਿਓ ਮੈਨੂੰ, ਉੱਥੇ ਜ਼ਰੂਰ ਤੁਹਾਡਾ ਰਿਪਲਾਈ ਕਰਾਂਗੇ। ਕੋਈ ਵੀ ਚੀਜ਼ ਪੁੱਛਣੀ ਦੱਸਣੀ ਹੈ ਤੁਸੀਂ।
ਠੀਕ ਹੈ। ਹੋਰ ਕੋਈ ਜਾਣਕਾਰੀ ਲੈਣੀ ਆ ਬਾਈ, ਵੀਡੀਓ ਪਾਉਂਦਾ ਹੁੰਦਾ, ਉਹ ਵੀ ਦੱਸ ਦਿਓ, ਚੈਨਲ ਵੀ ਦੱਸ ਦਿਓ।
ਹਾਂ, ਆਪਣਾ ਬਾਈ ਆਪਣਾ ਚੈਨਲ ਆ YouTube ਤੇ ਵੀ, Facebook ਤੇ ਵੀ, ਦਵਿੰਦਰਾ ਗੋਟ ਫਾਰਮ ਦੇ ਨਾਂ ਤੇ ਚੈਨਲ। ਆਪਾਂ ਜਾਣਕਾਰੀ ਵਾਲੀਆਂ ਵੀਡੀਓ ਪਾਉਣੇ ਆ ਵੀਰੇ, ਆਪਾਂ ਹੋਰ ਕੋਈ ਵੀਡੀਓ ਨਹੀਂ ਪਾਉਂਦੇ, ਠੀਕ ਹੈ, ਕੋਈ ਵੀ।
ਹਾਂ ਹਾਂ, ਉਹ ਤੇ ਉਹ ਆਪਦੇ ਫਾਰਮ ਦੀਆਂ ਜਾਂ ਬੱਕਰੀਆਂ ਬਾਰੇ ਸਾਰੀ ਜਾਣਕਾਰੀ ਨੌਲੇਜ ਦੀਆਂ ਵੀਡੀਓ ਹੁੰਦੀਆਂ, ਤੇ ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ।
ਹਾਂ ਹਾਂ,
ਤੇ ਬੱਚੇ ਦਿਖਾਈਏ ਬਾਈ ਆਪਾਂ, ਆ ਜਾਓ ਜੀ।
ਹਾਂ ਜੀ।
ਲੈ ਵੀ ਦੋਸਤੋ, ਆ ਬੱਚਿਆਂ ਦਾ ਸ਼ੌਂਕ ਕਰੋ ਬਾਈ, ਨਾਲ ਨਾਲ ਡਿਟੇਲ ਦਿਓ ਤੁਹਾਨੂੰ, ਨਾਲ ਨਾਲ ਸ਼ੌਂਕ ਕਰੋ, ਦੱਸ ਦਿਓ ਬਾਈ ਜੀ।
ਇਹ ਬਾਈ ਆਪਣੀ ਉਹ ਲਾਲ ਡੱਬੀ ਬੱਕਰੀ ਦਾ ਬੱਚਾ ਹੈਗਾ, ਹੈ ਆਪਣੇ ਕਾਲੂ ਦੇ ਹੀ ਆ, ਤੇ ਤਕਰੀਬਨ ਦੋ ਕੁ ਮਹੀਨਿਆਂ ਦਾ ਬੱਚਾ, ਦੋ ਮਹੀਨਿਆਂ ਤੋਂ ਪੰਜ ਚਾਰ ਦਿਨ ਘੱਟ ਹੀ ਆ ਜੇ।
ਠੀਕ ਹੈ। ਦੋ ਮਹੀਨੇ ਦਾ।
ਹਾਂ, ਤੇ ਮੂੰਹ ਮੱਥਾ ਦੇਖ ਸਕਦੇ ਹੋ ਉਹਦਾ।
ਠੀਕ ਹੈ।
ਤੇ ਬਾਕੀ ਜਿਵੇਂ ਤੁਹਾਨੂੰ ਪਹਿਲਾਂ ਰੰਗ ਦਾ ਦੱਸ ਘਟਿਆ, ਵੇਖੋ ਇਸ ਜਗ੍ਹਾ ਤੇ ਥੋੜਾ ਜਿਹਾ ਰੰਗ ਦਿਖਾਇਆ ਇਹਨੇ, ਲਾਲੀ ਦਿਖਾਊਗਾ ਹੀ ਦਿਖਾਊਗਾ।
ਹਾਂ ਹਾਂ ਹਾਂ, ਸਹੀ ਹੈ।
ਤੇ ਉਹ ਇਹਦੀ ਭੈਣ ਆ ਵੀਰੇ,
ਇਹ ਬੱਚੇ ਸਾਰੇ ਬੁੱਕ ਆ ਯਾਨੀ ਕਿ?
ਹਾਂ, ਬੱਚੇ ਆ ਤਾਂ ਪੱਠਿਆਂ ਦਾ ਵੀਰੇ ਘਰੇ ਰੱਖਣੀ ਆ, ਪੱਠ ਹੈਗੀ ਆਪਣੇ ਬੱਕਰੇ ਦੀ ਇਹ ਵੀ।
ਠੀਕ ਹੈ, ਠੀਕ ਹੈ,
ਆ ਦੇਖ ਲਓ ਕੁਆਲਿਟੀ ਇਹਦੀ ਵੀ, ਕੰਨਾਂ ਕੁੰਨਾਂ ਦੀ ਓਕੇ ਆ ਜਮਾ ਵੀਰੇ।
ਠੀਕ ਹੈ। ਇਹ ਡੱਬਾ ਵੀ ਸੂੰਦਾ ਤੇ ਕਾਲਾ ਵੀ ਸੂੰਦਾ ਬਾਈ।
ਹਾਂ, ਡੱਬਾ ਜੇ ਡੱਬੀ ਬੱਕਰੀ ਛੱਡਾਂਗੇ ਵੀਰੇ ਡੱਬਾ ਸੂਗਾ, ਕਾਲੀ ਦੇ ਜਾਂ ਲਾਲ ਤੇ ਕਾਲਾ ਹੀ ਸੂਣਾ ਇਹਨੇ।
ਠੀਕ ਹੈ, ਠੀਕ ਹੈ, ਓਕੇ।
ਹਾਂ, ਉਹੇ ਜਿਹਾ ਰੰਗ ਹੀ ਕੱਢੂਗਾ ਇਹ। ਹਾਂ, ਆ ਵੀ ਬੱਚਾ ਇਹ ਵੀ ਆਪਾਂ ਘਰੇ ਰੱਖਣਾ ਵੀਰੇ, ਇਦੋਂ ਵੀ ਚੰਗਾ ਬੱਚਾ ਆਪਾਂ ਪਹਿਲਾਂ ਦੋ ਵੇਚ ਤੇ ਮੰਨ ਲਓ।
ਇਹ ਬਰੀਡਰ ਇਹ ਘਰ ਰੱਖਣਾ।
ਹਾਂ, ਇਹਨੂੰ ਆਪਾਂ ਘਰੇ ਤਿਆਰ ਕਰਾਂਗੇ, ਫਿਰ ਆਇਆ ਕਰੇ ਆਉਂਦਾ ਗਾ ਦੇਖਣ ਅਗਲਾ, ਫਿਰ ਅਗਲੇ ਨੂੰ ਦਿਖਾਵਾਂਗੇ ਕੀ ਰਿਜ਼ਲਟ ਵੀ ਜ਼ਰੂਰੀ ਹੈ ਨਾ।
ਹਾਂ, ਇਹ ਤਾਂ ਹੈ, ਸਹੀ ਹੈ।
ਪਿਛਲੇ ਸੂਏ ਦੇ ਸਾਰੇ ਬੱਚੇ ਵੇਚਤੇ ਸੀ ਮੈਂ, ਕਿਉਂਕਿ ਬੱਕਰੀਆਂ ਬੱਕਰੀਆਂ ਲਈਆਂ ਸੀ ਤੁਹਾਨੂੰ ਦੱਸਿਆ ਹੀ।
ਹੂੰ, ਅਗਲਾ ਕਹਿੰਦਾ ਬਰੀਡਰ ਖੜਾ ਆਪਦੇ ਘਰੇ ਕੁਛ ਹੈ ਨਹੀਂ, ਹਨਾ?
ਹਾਂ ਹਾਂ,
ਹਾਂ, ਸਹੀ ਹੈ, ਬਿਲਕੁਲ।
ਆ ਵੇਖ ਲਓ, ਆ ਵੀ ਬੱਚਾ ਬੁੱਕ ਕੀਤਾ ਹੋਇਆ ਆਪਣਾ, ਲੈ ਕੇ ਜਾਣਗੇ। ਹਾਂ, ਇਹ ਵੀ ਬਸ ਡੇਢ ਕੁ ਮਹੀਨੇ ਦਾ ਬੱਚਾ, ਇਹਨਾਂ ਨਾਲੋਂ ਛੋਟਾ ਇਹ ਦੋ ਤਿੰਨ ਦਿਨ।
ਓਕੇ, ਇਹ ਬੁੱਕ ਠੀਕ ਹੈ।
ਹਾਂ,
ਬੱਚਾ ਜੇ ਆਪਾਂ ਗੱਲ ਕਰੀਏ, ਬੱਚੇ ਇਹ ਕਿੰਨੇ ਚਿਰ ਦਾ ਬੱਚਾ ਲੈਣਾ ਚਾਹੀਦਾ ਸਹੀ ਮਾਇਨੇ 'ਚ ਬੰਦੇ ਨਾਲ?
ਬੱਚਾ ਵੀਰੇ ਦੋ ਢਾਈ ਮਹੀਨਿਆਂ ਤੋਂ ਘੱਟ ਲੈਣਾ ਨਹੀਂ ਚਾਹੀਦਾ।
ਠੀਕ ਹੈ।
ਹਾਂ, ਦੋ ਢਾਈ ਮਹੀਨੇ ਬੱਚਾ ਲਿਓ, ਮਾਂ ਦਾ ਦੁੱਧ ਉਹ ਪੂਰਾ ਪੀ ਲੂ। ਉਹ ਡੱਬੀ ਪੱਟ ਲਈ ਫੜ ਕੇ।
ਹਾਂ, ਜਿਵੇਂ ਕਈ ਵੀਰ ਕਹਿੰਦੇ ਆ ਵੀ ਜੰਮਦੇ ਦੇ ਦੇ, ਹਮ ਤਾਂ ਵੀਹ ਦਿਨਾਂ ਦੇ ਦੇ, ਦਸ ਦਿਨਾਂ।
ਨਹੀਂ ਨਹੀਂ, ਉਹ ਫਿਰ ਨਵਾਂ ਬੰਦਾ ਨਹੀਂ ਪਾਲਦਾ, ਮੈਂ ਨਵੇਂ ਬੰਦੇ ਨੂੰ ਬੱਚਾ ਵੀ ਨਹੀਂ ਦਿੰਦਾ, ਇਹ ਵੀ ਮੇਰਾ ਅਸੂਲ ਆ। ਮੈਂ ਜਿਹੜਾ ਬੰਦਾ ਬੱਕਰੀਆਂ ਰੱਖਦਾ ਉਹਨੂੰ ਬੱਚਾ ਦਿੰਦਾ, ਮੈਂ ਨਵੇਂ ਬੰਦੇ ਨੂੰ ਬੱਚਾ ਨਹੀਂ ਦਿੰਦਾ।
ਠੀਕ ਹੈ,
ਮੈਂ ਤਾਂ ਜਵਾਬ ਦੇ ਦਿੰਦਾ, ਮੈਂ ਕਹਿੰਦਾ ਨਾ ਬਈ, ਨਾਲੇ ਤਾਂ ਬੱਚਾ ਖਰਾਬ ਜਾਊ ਬਈ, ਨਾਲੇ ਅਗਲੇ ਤੋਂ ਨਹੀਂ ਪਾਲਣਾ, ਅਗਲਾ ਮੈਨੂੰ ਗਾਲਾਂ ਦੇਊ ਹੈ।
ਸਹੀ ਹੈ। ਹਾਂ, ਪਾਲਣਾ ਅਗਲੇ ਤੋਂ ਨਹੀਂ ਕਹਿਣਾ, ਅਗਲੇ ਨੇ ਆਇਆ ਵੀ ਪਰ ਮਾੜਾ ਦੇਤਾ।
ਹਾਂ, ਕਿਉਂਕਿ ਮੈਨੂੰ ਪਤਾ ਮੇਰੇ ਨਾਲ ਵੀ ਹੋਈਆਂ ਬਈ, ਨਵਾਂ ਬੰਦਾ ਪਾਲ ਹੀ ਨਹੀਂ ਸਕਦਾ, ਬੱਚਾ ਕਿੱਡੇ ਚੰਗਾ ਹੋਵੇ, ਮੇਰੇ ਨਾਲ ਖੁਦ ਮੇਰੇ ਤੋਂ ਨਹੀਂ ਪਲੇ।
ਸਹੀ ਹੈ, ਸਹੀ ਹੈ।
ਹਾਂ, ਮੈਂ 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 ਆਪਾਂ ਆਖ ਕੇ ਵੀ ਬਈ ਅਗਲੇ ਨੂੰ ਗਾਲਾਂ ਦੇਈਏ, ਠੀਕ ਆ, ਮੈਨੂੰ ਹੁਣ ਪਤਾ ਲੱਗਦਾ ਵੀ ਆਪਾਂ ਅਗਲੇ ਨੂੰ ਗਾਲਾਂ ਦੇਈਏ ਨੇ ਵੀ ਯਾਰ ਉਹਨੇ ਬੱਚਾ ਮਾੜਾ ਦੇਤਾ, ਪਰ ਪਾਲਣ ਦੇ ਬਾਹਲਾ ਸਿਆਰੇ ਆ ਬਈ।
ਹਾਂ ਹਾਂ, ਸਹੀ ਹੈ।
ਹੁਣ ਆਹ ਵੇਖ ਲਾ, ਆਹ ਵੀ ਪੱਠ ਬਈ ਦੋ ਕੁ ਮਹੀਨਿਆਂ ਦੀ ਆਪਣੇ ਕੋਲੇ, ਇਹ ਆਪਣੀ ਡੱਬੀ ਬੱਕਰੀ ਮਰ ਗਈ ਬਈ।
ਠੀਕ ਹੈ।
ਜਿਹੜੇ ਮੇਰੇ ਚੈਨਲ ਤੇ ਜੁੜੇ ਉਹਨਾਂ ਨੂੰ ਤਾਂ ਪਤਾ, ਬਾਹਲੀ ਤਕੜੀ ਬੱਕਰੀ ਸੀ ਬਈ, ਲੱਖ ਰੁਪਏ ਦੀ ਬੱਕਰੀ ਜਿਹੜੀ ਮਰੀ ਆ ਉਹ।
ਅੱਛਾ ਅੱਛਾ ਜੀ, ਇਹ ਉਹਦੀ ਪੱਠ ਹੈ,
ਹਾਂ ਹਾਂ ਹਾਂ, ਉਹਦੀ ਪੱਠ ਹੈ, ਇਹਦਾ ਬੱਚਾ ਵੇਚਿਆ ਹੋਇਆ, ਇਹਦੇ ਨਾਲ ਦਾ ਬੱਕਰਾ ਸੀਗਾ ਜੈਡ ਬਲੈਕ ਜਮਾ।
ਇਹ ਰੱਖ ਲਈ।
ਹਾਂ, ਇਹ ਪੱਠ ਆਪਾਂ ਉਹਦੀ ਨਿਸ਼ਾਨੀ ਰੱਖ ਲਈ, ਇਹੋ ਜਿਹੀ ਬੱਕਰੀ ਸੀਗੀ ਬਈ ਉਹ।
ਪੱਠਾਂ ਤਾਂ ਫਿਰ ਰੱਖਦੇ ਹੋਵੋਗੇ ਤਕਰੀਬਨ ਤੁਸੀਂ ਸਾਰੀਆਂ?
ਨਹੀਂ, ਪੱਠਾਂ ਦੇ ਦਿੰਦਾ ਵੀਰੇ ਮੈਂ, ਆਪਣਾ ਉਹ ਕੰਮ ਨਹੀਂ ਹੈਗਾ ਵੀ ਯਾਰ ਲੋਕਾਂ ਨੂੰ ਵੀ ਬਈ ਮੈਂ ਤਾਂ ਘਰ ਦੀ ਪੱਠ ਵੇਚਦਾ ਨਹੀਂ।
ਠੀਕ ਹੈ,
ਮੈਂ ਕਹਿੰਦਾ ਵੀ ਜੇ ਮੇਰੇ ਕੋਲ ਚੰਗੀ ਚੀਜ਼ ਆ ਤੁਹਾਡੇ ਕੋਲੇ ਵੀ ਹੋਵੇ।
ਠੀਕ ਹੈ।
ਹਾਂ, ਆਪਣਾ ਇਹ ਕੰਮ ਆ।
ਇਹ ਪੱਠ ਊਂ ਤਾਂ ਸੇਲ ਹੋ ਗਈ ਸੀ ਬਾਈ, ਪਰ ਅਸੀਂ ਉਹਦੇ ਬਾਅਦ।
ਅੱਛਾ,
ਬੁੱਕ ਕੀਤੀ ਹੋਈ ਸੀਗੀ ਮੰਨ ਲਾ, ਜਦੋਂ ਇਹਦੀ ਮਾਂ ਮਰ ਗਈ ਪੰਜ ਛੇ ਦਿਨਾਂ ਬਾਅਦ ਬੱਕਰੀ ਸੂਣ ਤੋਂ, ਫਿਰ ਆਪਾਂ ਉਹਨੂੰ ਕਹਿਤਾ ਵੀ ਤੈਨੂੰ ਹੋਰ ਪੱਠ ਦੇ, ਉਹਨੂੰ ਫ੍ਰੀ ਪੱਠ ਦਿੱਤੀ ਹੈ ਬਈ ਆਪਾਂ ਉਹ ਬੰਦੇ ਨੂੰ।
ਹਾਂ, ਫਿਰ ਰੱਖ ਲਈ। ਅੱਛਾ ਜੀ,
ਆਪਾਂ ਘਰੋਂ ਕਾਲੀ ਪੱਠ ਜਮਾ ਫ੍ਰੀ ਦਿੱਤੀ ਆ ਉਹ ਬੰਦੇ ਨੂੰ, ਆਪਾਂ ਪੈਸਾ ਵੀ ਨਹੀਂ ਮੰਗਿਆ ਉਹ ਤੋਂ, ਆਪਾਂ ਜ਼ਬਾਨ ਦੇ ਸੌਦੇ ਹੀ ਕੀਤੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਹੁਣ ਮੇਨ ਗੱਲ ਵੀਰੇ ਇੱਕ ਕਰੀਏ ਵੀ ਲੋਕ ਕਹਿੰਦੇ ਬੀਟਲ ਦਾ ਖਰਚਾ ਬਹੁਤ ਹੈ, ਵੀ ਇਹ ਚਰਾਈ ਬਿਨਾਂ ਬਚਦੀ ਨਹੀਂ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਨਹੀਂ, ਚਰਾਈ ਵਾਲਾ ਤਾਂ ਵੀਰੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਉਹ ਖਰਚਾ ਬਹੁਤ ਹੈਗਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਜੇ ਆਪਾਂ ਕਹੀਏ ਵੀ ਖਰਚਾ ਨਹੀਂ ਹੈਗਾ, ਹੁਣ ਸਾਹਮਣੇ ਆਹ ਦੇਖ ਲੈ ਕਣਕ ਦਾ ਗੱਟਾ ਇੱਥੇ ਕੋਲੇ ਹੀ ਪਿਆ, ਇੱਥੋਂ ਹੀ ਬਾਟਕਾ ਭਰ ਕੇ ਵਿੱਚ ਮਾਰਦੇ ਆ, ਪੰਜਵੇਂ ਦਿਨ ਭਰ ਕੇ ਧਰ ਦਿੰਦੇ ਆ ਇੱਥੇ।
ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ, ਵੀ ਸ਼ਾਈਨਿੰਗ ਸ਼ੂਨਿੰਗ ਵੀਰੇ ਫੇਰ ਹੀ ਆਉਂਦੀ ਹੈ ਜੀ। ਹੁਣ ਆਪਾਂ ਕੀ ਬੱਕਰਿਆਂ ਦੇ ਆਪਣੇ ਬੱਚਿਆਂ ਦੀ ਸ਼ਾਈਨਿੰਗ ਆ, ਤਾਂ ਅਗਲਾ ਕਹਿੰਦਾ ਸਾਡੇ ਤਾਂ ਰੁੱਖੜ ਜੇ ਆ ਬਈ, ਅਗਲਾ ਪਾਉਂਦਾ ਕੁਛ ਨਹੀਂ।
ਹੂੰ,
ਹੁਣ ਵੀਹ ਦਿਨਾਂ ਦੇ ਬੱਚੇ ਨੂੰ ਬਈ ਕਣਕ ਤੇ ਲਾ ਦਿੰਦੇ ਆ, ਹੁਣ ਤੇਰੇ ਸਾਹਮਣੇ ਖੜਾ ਟਾਪਕਾ ਭਰ ਕੇ ਖਵਾ ਦਈਏ, ਆਪਣੀ ਜਿੰਨੀ ਖਾਣੀ ਹੋਈ ਡੱਕ ਵੀ ਖਾ ਲੂਗਾ ਇਹ।
ਸਹੀ ਹੈ।
ਜਦੋਂ ਆਪਾਂ ਗਰੋਥ ਨਹੀਂ ਕਰਦੇ ਤਾਂ ਬੱਚੇ, ਅਗਲਾ ਕਹਿੰਦਾ ਵੀ ਯਾਰ ਖਾਣ ਤਾਂ ਲਾਉਂਦਾ ਨਹੀਂ ਅਗਲਾ।
ਜੇ ਇੰਨੇ ਚਿਰ ਦਾ ਤੁਹਾਡੇ ਐਕਸਪੀਰੀਅੰਸ ਤੇ ਗੱਲ ਮੰਨੀਏ ਆਪਾਂ, ਤਕਰੀਬਨ ਕਿੰਨਾ ਖਰਚਾ ਖਾਂਦੀ ਇੱਕ ਬੱਕਰੀ ਬੀਟਲ ਜੇ ਸਹੀ ਵੀ ਘਰੇ ਰੱਖਣੀ ਹੈ?
ਬੱਕਰੀ ਦਾ ਬੀਟਲ ਤਾਂ ਵੀਰੇ ਜੇ ਦੇਖੀਏ ਤਾਂ ਮੱਝ ਗਾਂ ਜਿੰਨਾ ਹੀ ਖਰਚਾ ਖਾ ਜਾਂਦੀ ਹੈ, ਚੰਗੀ ਬੱਕਰੀ ਰੱਖਾਂਗੇ ਤਾਂ।
ਠੀਕ ਹੈ, ਫੁੱਲ ਹੀ ਖਾਂਦੀ ਹੈ, ਯਾਨੀ ਕਿ ਸੌ ਰੁਪਈਆ ਮੰਨੋ, ਸੌ ਵੀ ਟੱਪ ਜਾਂਦੀ ਹੈ।
ਹਾਂ, ਪੂਰਾ ਖਰਚਾ ਖਾਂਦੀ ਆ। ਹਾਂ, ਸੌ ਤੋਂ ਵੀ ਟੱਪ ਹੀ ਜਾਂਦੀ ਆ ਬਾਈ, ਟੱਪ ਜਾਂਦੀ ਆ ਬਾਈ ਜੇ ਹੁਣ ਚੰਗੀ ਰੱਖਾਂਗੇ ਤਾਂ।
ਠੀਕ ਹੈ, ਯਾਨੀ ਕਿ ਜੇ ਕਿਸੇ ਨੇ ਨਰਮ ਬੰਦੇ ਰੱਖਣੀ ਹੈ ਤਾਂ ਰੱਖ ਸਕਦਾ ਕਿ ਨਹੀਂ?
ਹਾਂ ਨਹੀਂ, ਰੱਖ ਤਾਂ ਸਕਦਾ, ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਮੇਰੇ ਕੋਲੇ ਵੀ ਕਿਸੇ ਕੋਲੇ ਨਾ ਹੋਣ, ਠੀਕ ਆ, ਰੱਖ ਹਰੇਕ ਸਕਦਾ, ਪਰ ਆਪਦੀ ਪੂੰਜੀ ਦੇ ਹਿਸਾਬ ਨਾਲ ਚੱਲਣਾ ਪੈਂਦਾ। ਜੇ ਮੈਂ ਆਖਾਂ ਮੈਂ ਬਾਹਲਾ ਖਵਾਉਣਾ ਤਾਂ ਉਹ ਗੱਲ ਨਹੀਂ ਹੈਗੀ ਬਈ, ਜਿੰਨਾ ਕੁ ਆਪਣੇ ਤੋਂ ਪੁੱਗਦਾ ਉਨਾ ਖਵਾ ਲੈਂਦੇ ਆਪਾਂ। ਹਾਂ,
ਹਾਂ, ਜੇ ਬੰਦਾ ਘਰੇ ਰੱਖਣ ਦੀ ਬਜਾਏ ਚਰਾਈ ਕਰਾ ਲੇ ਉਹਦੇ ਨਾਲੋਂ ਬੈਟਰ ਹੈ ਕਿ
ਨਹੀਂ ਉਹ ਵੀ ਵਧੀਆ। ਫਿਰ ਐਂ ਹੁੰਦਾ ਵੀਰੇ, ਜੇ ਤਾਂ ਜਾਨਵਰ ਵੱਧਦਾ ਫਿਰ ਤਾਂ ਚਰਾਈ ਤੇ ਫਾਇਦਾ। ਹੁਣ ਜੇ ਦੋ ਜਾਨਵਰਾਂ ਪਿੱਛੇ ਬੰਦਾ ਭੌਂਕਦਾ ਫਿਰਦਾ, ਫਿਰ ਉਹਦਾ ਤਾਂ ਤੈਨੂੰ ਤੈਨੂੰ ਵੀ ਪਤਾ ਵੀ ਪੰਜ ਸੌ ਦਾ ਬੰਦਾ ਹੈਗਾ, ਫਿਰ ਉਹ ਕੀ ਤੁੱਕਾ, ਫਿਰ ਤਾਂ ਘਰੇ ਖਵਾਏ ਦਾ ਹੀ ਫਾਇਦਾ।
ਫਿਰ ਉਹ ਦਿਹਾੜੀ ਜਾਂਦੀ ਹੈ ਨਾ। ਹਾਂ ਵੀ ਦੋ ਸੌ ਦੋ ਦੋ ਢਾਈ ਸੌ ਬੱਕਰੀਆਂ ਨੇ ਖਾਣਾ, ਪੰਜ ਸੌ ਦਿਹਾੜੀ ਗਈ।
ਹਾਂ ਹਾਂ ਮੇਰੀਆਂ ਵੀ ਘਰੇ ਖੜੀਆਂ ਜੀ, ਮੈਂ ਆਖਾਂ ਮੇਰੇ ਪੰਦਰਾਂ ਜਾਨਵਰ ਮੈਂ ਬਾਹਰ ਲੈ ਕੇ ਜਾਂਦਾ, ਨਹੀਂ ਵੀਰੇ ਮੇਰੇ ਘਰੇ ਖੜੀਆਂ ਖਾਂਦੀਆਂ। ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਇਹੋ ਜਿਹਾ, ਐ ਨਹੀਂ ਪਤਾ ਅਗਲਾ ਮਾਰ ਕੇ ਸਿਰ 'ਚ ਡੰਡਾ ਬਈ ਵੀਹ ਹਜ਼ਾਰ ਦੀ ਤੀਹ ਹਜ਼ਾਰ ਦੀ ਬੱਕਰੀ ਖੋਹ ਕੇ ਲੈ ਜੇ ਅਗਲਾ, ਇਹਦੇ ਕਿਹੜਾ ਕੋਈ ਕਾਪੀ ਹੈਗੀ ਵੀ ਆਪਾਂ ਭਾਲ ਲਾਂਗੇ, ਹੈਂ।
ਹਾਂ, ਇਹ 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 ਤਾਂ ਇਹ ਤਾਂ ਟਾਈਮ ਵਾਧੂ ਚੱਲੀ ਜਾਂਦਾ। ਹਾਂ, ਸਹੀ ਹੈ।
ਵੱਡੀ ਚੀਜ਼ ਇਹ ਹੋਈ ਪਈ ਹੈ ਬਈ। ਹਾਂ,
ਯਾਨੀ ਕਿ ਹੁਣ ਵੀਰੇ ਮੇਨ ਨਿਚੋੜ ਆਪਣਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਵੀਰਾਂ ਨੂੰ ਜਾਂ ਆਪਣੇ ਭਰਾਵਾਂ ਨੂੰ ਕੋਈ?
ਮੈਸੇਜ ਤਾਂ ਇਹੀ ਹੈ ਵੀਰੇ, ਦੇਖੋ ਜੇ ਕੰਮ ਕਰਾਂਗੇ ਤਾਂ ਮੰਨ ਲਓ ਕਾਮਯਾਬੀ ਹੈਗੀ ਹੈਗੀ ਆ, ਆਪਾਂ ਇਹ ਨਹੀਂ ਕਹਿ ਸਕਦੇ ਵੀ ਕਾਮਯਾਬੀ ਨਹੀਂ ਹੈਗੀ, ਪਰ ਐਂ ਵੀ ਸੱਚੇ ਮਨ ਨਾਲ, ਲਗਨ ਨਾਲ, ਸਹੀ ਬੰਦਿਆਂ ਦੇ ਮੰਨ ਲਓ ਵੀ ਪਿੱਛੇ ਲੱਗ ਕੇ ਕੰਮ ਕਰੋ।
ਠੀਕ ਹੈ,
ਹੁਣ ਆਪਾਂ ਗਲਤ ਬੰਦੇ ਦੇ ਡਿੱਕੇ ਚੜ੍ਹ ਜਾਂਦਾ ਕਈ ਵਾਰੀ ਅਗਲਾ, ਫਿਰ ਅਗਲਾ ਕੰਮ ਨੂੰ ਨਿੰਦੀ ਜਾਂਦਾ।
ਠੀਕ ਹੈ।
ਕੰਮ ਨਹੀਂ ਮਾੜਾ ਹੁੰਦਾ, ਆਪਾਂ ਨੂੰ ਜਦੋਂ ਕਰਨ ਦਾ ਤਰੀਕਾ ਨਹੀਂ ਆਉਂਦਾ, ਜਾਂਚ ਨਹੀਂ ਹੁੰਦੀ ਕਰਨ ਦੀ, ਫਿਰ ਆਪਾਂ ਕੰਮ ਨੂੰ ਨਿੰਦਣ ਲੱਗ ਜਾਂਦੇ ਹਾਂ।
ਵੀ ਜਿਹੜੇ ਬੰਦੇ ਫੇਲ ਹੁੰਦੇ ਉਹ ਇਹਨੂੰ ਨਿੰਦਦੇ ਆ।
ਪਹਿਲਾਂ ਹਾਂ ਉਹ ਇਹੀ ਚੀਜ਼ ਹੁੰਦੀ ਆ ਵੀ ਮੰਨ ਲਓ ਵੀ ਕਿਸੇ ਨੂੰ ਦੇਖ ਕੇ, ਉਹ ਮੈਨੂੰ ਦੇਖ ਕੇ ਅਗਲਾ ਆਖੇ ਵੀ ਉਹ ਇੰਨੇ ਇੰਨੇ ਬੰਨੀ ਬੈਠਾ, ਮੈਨੂੰ ਪਤਾ ਵੀ ਬਈ ਮੈਂ ਕਿਹੜੇ ਹਿਸਾਬ ਨਾਲ ਜੋੜੇ ਆ ਮੰਨ ਲਓ ਇਹ।
ਹਾਂ, ਕਿਵੇਂ ਜੋੜਿਆ?
ਹਾਂ ਵੀ ਪਹਿਲਾਂ ਮਿੱਟੀ ਦਾ ਕੰਮ ਕਰਦਾ ਮੈਂ, ਦਸ ਵੀਹ ਹਜ਼ਾਰ ਦਾ ਪੰਜਾਹ ਹਜ਼ਾਰ ਦਾ ਠੇਕਾ ਲਿਆ, ਉੱਥੇ ਇੱਕ ਬੱਕਰੀ ਲੈ ਲਈ, ਐਂ ਕਰਕੇ ਜੋੜੇ ਆ ਇਹ ਮੈਂ।
ਠੀਕ
ਜੇ ਹੁਣ ਮੈਂ ਆਖਿਆ ਮੇਰੇ ਪੈਸੇ ਲੱਗੇ ਹੋਏ ਇਹਨਾਂ ਦੇ, ਜੇ ਹੁਣ ਆਖਿਆ ਮੇਰੀਆਂ ਫ੍ਰੀ ਹੈ, ਫ੍ਰੀ ਨਹੀਂ ਹੈਗੀਆਂ ਵੀਰੇ, ਮੇਰੇ ਇਹੋ ਜਿਹੇ ਪੈਸੇ ਵੀ ਨਹੀਂ ਮੁੜੇ ਇਹਨਾਂ ਦੇ, ਸਹੀ ਗੱਲ ਪੁੱਛੇ ਤਾਂ।
ਠੀਕ ਹੈ, ਓਕੇ, ਸਹੀ ਹੈ।
ਹਾਂ, ਜੇ ਹੁਣ ਮੈਂ ਬੱਚੇ ਵੇਚਦਾ, ਕੋਈ ਦੋ ਘਰੇ ਪਾਲਦਾ, ਜਿਹੜੇ ਵੇਚੇ ਉਹਨਾਂ ਦਾ ਮੇਰਾ ਨੀਰਾ ਪੱਠਾ ਆ ਜਾਂਦਾ, ਬਚਣ ਬਚਾਉਣ ਨੂੰ ਕੁਛ ਨਹੀਂ ਹੈਗਾ ਜੇ ਆਖਾਂ ਮੈਂ।
ਉਹ ਖਰਚ ਖਾ ਜਾਂਦੇ, ਉਹ ਖਰਚ ਖਾ ਜਾਂਦੇ
ਪਰ ਐਂ ਵੀ ਜਿੱਦੇ ਮੈਂ ਦਸ ਜਾਨਵਰ ਇਕੱਠੇ ਵਿੱਚ ਕਮਾਈ ਮੈਨੂੰ ਉੱਦੇ ਹੋਣੀ ਆ।
ਉਹਦੇ ਹੋਣੇ, ਯਾਨੀ ਕਿ ਹਜੇ ਤਾਂ ਜੁੜ ਰਹੇ ਆ।
ਹਾਂ, ਜੁੜ ਰਹੇ ਆ ਬਈ, ਹੁਣ ਤਾਂ ਮੈਂ ਨਸਲ ਤਿਆਰ ਕਰੀ ਜਾਂਦਾ ਕਹਿਣ ਦਾ ਭਾਵੇਂ।
ਹਾਂ, ਸਹੀ ਹੈ, ਸਹੀ ਹੈ, ਹਜੇ ਤਾਂ ਜੁੜ ਰਹੇ ਆ।
ਹਾਂ ਹਾਂ
ਲੈ ਵੀ ਦੋਸਤੋ, ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ ਕਮੈਂਟ ਕਰਿਆ ਕਰੋ, ਨਾਲ ਨਾਲ ਕਰਦਿਆ ਕਰੋ ਸ਼ੇਅਰ। ਸਕਰੀਨ ਤੇ ਚੱਲਦਾ ਨੰਬਰ ਹੈ, ਜੇ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਬਾਈ ਨੂੰ WhatsApp message ਕਰ ਲਿਓ। ਬਾਈ ਦਾ ਚੈਨਲ ਹੈਗਾ ਹੀ ਆ, ਉਹ ਬਾਈ ਨੇ ਬੋਲਿਆ ਸੀਗਾ। ਤੇ ਜੇ ਕੋਈ ਬਰੀਡਿੰਗ ਆਪਦੀ ਤੁਸੀਂ ਇਹਨਾਂ ਬਰੀਡਰ ਤੋਂ ਕ੍ਰੋਸਿੰਗ ਲੈਣੀ ਆ ਆਪਣੀ ਬੱਕਰੀ ਤੇ ਤਾਂ, ਜਾਂ ਕੋਈ ਬੱਚਾ ਲੈਣਾ ਬੁੱਕ ਕਰਾ ਲਿਓ। ਕ੍ਰੋਸਿੰਗ ਫੀਸ ਇਹਨਾਂ ਨੇ ਦੱਸੀ ਸੀ, ਉਹ ਕੰਟੈਕਟ ਕਰ ਲਿਓ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ।
ਠੀਕ, ਤੁਹਾਡਾ ਵੀ ਧੰਨਵਾਦ।